ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਅੱਜ ਲੱਗੇ ਜੀ ਜੀਰੀ ਵੱਢਣ ਉੱਪਰਲੀ ਆਪਾਂ ਛੱਬੀ ਆਪਣੀ, ਤੇ ਦੋ ਕੁ ਵਿੱਘੇ ਥਾਂ ਹੋਣਾ ਉਰੇ। ਬੰਦੇ ਆਪਾਂ ਕੋਲ ਦੋ ਹੈਗੇ ਤੇ ਇਹ ਰੱਖ ਲਏ। ਮੈਂ ਕਿਹਾ ਵੀ ਚੱਲ ਇੱਥੇ ਬਰਸੀਨ ਬੀਜ ਹੋ ਜਾਂਦਾ ਫਿਰ, ਨਹੀਂ ਬਰਸੀਨ ਬੀਜਣ ਨੂੰ ਤੰਗ ਹੁੰਦੇ ਆ। ਮੈਂ ਕਿਹਾ ਵੀ ਚੱਲ ਵਢਾਏ ਲੈਂਦੇ, ਨਾਲੇ ਗੰਨੇ ਨੂੰ ਕੰਮ ਆਜੂ ਪਰਾਲੀ, ਇਹ ਦੂਈ ਪਰਾਲੀ ਥੋੜ੍ਹੀ ਜਿਹੀ ਬੋਦੀ ਹੋ ਜਾਣੀ, ਇਹ ਵਢਾਉਣੀ ਤਾਂ ਹੇਠਲੀ ਵੀ ਲੇਬਰ ਤੇ ਹੀ ਆ। ਉਹਦੇ ਵਾਸਤੇ ਹੋਰ ਬੰਦੇ ਦੇਖਦੇ ਆ, ਜੇ ਮਿਲ ਗਏ ਤਾਂ ਫਿਰ ਉਹਨੂੰ ਵਢਾਉਂਦੇ ਆ। ਬਾਕੀ ਉਹਨੇ ਦੋ ਲਾਏ ਵੇ। ਖੁਰਖੁਰ ਨਵਾਂ ਬੰਦਾ ਆ ਗਿਆ ਸਾਡਾ ਹੈ ਖੁਰਖੁਰ,
ਹਾਂਜੀ।
ਇਹ ਵੀ ਬੰਦਾ ਨਵਾਂ ਆ ਗਿਆ ਬਿਹਾਰ ਤੇ ਪਰਸੋਂ ਚੌਥੇ, ਚੱਲ ਇਹਦੇ ਕਰਕੇ ਕੰਮ ਲੋਟ ਹੋ ਗਿਆ। ਚਲੋ ਵੱਢਦੇ ਆ ਜੀ। ਬਾਕੀ ਅੱਜ ਸਾਡੇ ਬੰਦੇ ਨੂੰ ਵੀ ਲਾਉਂਦੇ ਗੈਲ, ਇਹਨੂੰ ਵੀ ਛੁੱਟੀ ਆ।
ਠੀਕ ਹੈ ਜੀ।
ਇਹ ਤਾਂ ਥੋੜੀ ਜਿਹੀ ਜਗ੍ਹਾ ਵੱਢ ਦੇਣੀ ਆਪਾਂ ਨੇ।
ਆ ਇੱਧਰਲਾ ਹੀ ਵੱਢਣਾ, ਉਧਰਲਾ ਨਹੀਂ ਵੱਢਣਾ।
ਕਿਹੜਾ? ਉਹ ਕਦੇ ਨਹੀਂ ਵੱਢਣਾ ਹੈਗਾ।
ਆਹੋ ਆਹੀ ਵੱਢਣਾ। ਉਹ ਵੀ ਬਈਆਂ ਨੇ, ਆਪਾਂ ਨਹੀਂ ਵੱਢਣੇ।
ਹੋਰ ਕੀ ਨਹੀਂ ਵੱਢਣਾ, ਉਹ ਉਹ ਵੀ ਵੱਢ ਦੇਣਾ ਗੈਲ ਆਹ ਬਸ।
ਅੱਛਾ, ਫਿਰ ਠੀਕ ਹੈ।
ਇੰਨੀ ਕੀ ਜਗ੍ਹਾ ਹੈ, ਦੋ ਵਿੱਘੇ ਥਾਂ ਆ।
ਹੂੰ, ਲੱਗੀ ਹੈ।
ਓਕੇ, ਵੱਢ ਦੇਣਾ ਇਹ।
ਠੀਕ ਹੈ, ਲੱਗੇ ਫਿਰ ਹੈ ਬਾਪਾ ਜੀ।
ਹੂੰ, ਵੱਢਣੀ ਤਾਂ ਸੌਖੀ ਉਹ ਆ, ਬਾਕੀ ਝਾੜਨੇ 'ਤੇ ਪਤਾ ਲੱਗੂ।
ਝਾੜਨੀ ਔਖੀ ਬਾਅਦ ਚ।
ਹੋ ਕਿਆ ਭਾਅ ਬੀਤਦੀ ਆ
ਹਾਂਜੀ, ਝਾੜਨੀ ਔਖੀ ਆ, ਝਾੜਨੀ ਔਖੀ ਆ, ਵੱਢ ਤਾਂ ਆਪਾਂ ਹੀ ਦੇਣੀ ਸੀ।
ਹੈ। ਉਹੀ ਕਹਿੰਦੇ ਵੱਢਣੀ ਤਾਂ ਸੌਖੀ ਪਈ ਆ,
ਹੂੰ,
ਬਾਕੀ ਝਾੜਨੇ ਪਰ
ਝਾੜੂਗੇ ਇਹ ਦੋਹੇ ਜਣੇ।
ਹੈ।
ਇੱਕ ਢੋਲ ਚਾਹੀਦਾ, ਇੱਕ ਪੱਲੜ ਹੈ ਨਾ।
ਇੱਕ ਪੱਲੜ ਬੜਾ ਸਾਰਾ ਚਾਹੀਦਾ, ਕਾਫੀ ਵੱਡਾ।
ਹਾਂਜੀ, ਫਿਰ ਢੋਲ ਤੋਂ ਇਹਨਾਂ ਨੇ ਮਾਰੀ ਕੇ ਝਾੜੀ ਜਾਣੀ। ਆਪਾਂ ਨੂੰ ਘਰ ਦੀ ਪਰਾਲੀ ਵੀ ਹੋ ਜੂਗੀ ਫਿਰ।
ਪਰਾਲੀ ਘਰ ਦੀ ਕਰਨੀ ਕਿ ਉਧਰ ਬਥੇਰੀ ਹੋ ਜਾਣੀ ਐ ਤਾਂ।
ਹੂੰ, ਹੋਰ ਲਾਈਨ ਸ਼ੁਰੂ ਕਰ ਲਓ। ਆ ਮੈਂ ਵੱਢਦਾ ਫਿਰ। ਹੈ ਬਾਪੂ ਜੀ, ਇੱਕ ਹੋਰ ਲਾਈਨ ਸ਼ੁਰੂ ਕਰ ਲਓ ਤੁਸੀਂ ਆਪਣੀ।
ਹੈਂ, ਇਹ ਤੈਨੂੰ ਫੜਾਵਾਂ?
ਹਾਂਜੀ, ਇਹ ਮੈਂ ਵੱਢ ਲੈਂਦਾ ਏ।
ਚੱਲ
ਠੀਕ ਹੈ।
ਚਲੋ ਜੀ ਭੋਲੂ ਬਾਈ ਨੂੰ
ਸਤਿ ਸ਼੍ਰੀ ਅਕਾਲ ਜੀ।
ਉਹ ਵਢਾ ਲੈਣੀ ਉਧਰ ਆਪਾਂ ਨੇ। ਆ ਤਾਂ ਮੈਂ ਚੱਲ ਇਹ ਦੋ ਹੈਗੇ ਆ,
ਉਹ ਬ- ਉਹ ਕਹਿੰਦੇ ਰਹਿਣ ਦੇ, ਮਸ਼ੀਨ ਤੇ ਵਢਾ ਦੀ, ਰਾਤ ਨੂੰ ਖੜ ਜਾ ਫਲਾਣਾ ਦਾ।
ਨੰਬਰ ਲਿਆਇਆ ਵਾ ਉਹਨਾਂ ਦਾ।
ਉਹ ਆਹ ਉਰੇ ਕਹਿੰਦੇ ਅਸੀਂ ਵਢ ਦੂੰਗਾ, ਮਿੱਠੂ ਨਹੀਂ ਕਹਿੰਦੇ ਆ।
ਕਿਹੜੇ ਮਿੱਠੂ ਆਈ?
ਆਹ ਇੱਥੇ ਕੈਂਪੀ ਵਾਲੇ।
ਰਮੇਸ਼ ਆਈ।
ਹਾਂ, ਐ ਕਹਿੰਦੇ ਅਸੀਂ ਲੱਗ ਜਾਂਦੇ ਆ, ਪੈਸੇ ਜ਼ਿਆਦਾ ਮੰਗਦੇ, ਦਸ ਹਜ਼ਾਰ।
ਫਿਰ
ਮੈਂ ਕਿਹਾ ਨੌ ਹਜ਼ਾਰ ਆਊਗਾ ਪੱਕਾ। ਮੈਂ ਕਿਹਾ ਭਲਿਆਣੇ ਕਹਿੰਦੇ ਤੇ
ਹਾਂ
ਕਹਿੰਦੇ ਨਹੀਂ ਨਹੀਂ। ਮੈਂ ਕਿਹਾ ਦੇਖ ਲਓ ਜੇ ਵੱਢਣੀ ਆ ਉਹਨੂੰ ਤਾਂ ਵੱਢ ਲਓ, ਨਹੀਂ ਤਾਂ ਫਿਰ ਉਹ ਗੱਲ ਨਹੀਂ, ਮਸ਼ੀਨ ਤੇ ਵਢਾ ਦੇਣੀ ਹੋਰ ਦੋ ਚਾਰ ਦਿਨ ਅਟਕ ਕੇ।
ਆਏ ਆ ਬੋਲੇ ਆਈ ਫਾਂਟ ਤੇਜ਼ ਲਾਉਂਦੇ, ਅਸੀਂ ਪਿੱਛੇ ਆ ਹੌਲੇ ਅਸੀਂ ਗਏ।
ਦਿਹਾੜੀ ਭਰਾਉਣੇ ਆ, ਵੱਢ ਦੇਣੀ ਇਹਨਾਂ ਨੇ ਆ ਤਾਂ
ਹਾਂ, ਜੇ ਵੱਢ ਹੋ ਗਈ ਅੱਜ ਫਿਰ ਤਾਂ ਕੰਮੇ ਲੋਟ। ਅੱਜ ਨਹੀਂ ਵੱਢ ਹੁੰਦੀ,
ਵੱਢ ਵੱਢ ਹੋ ਜਾਣੀ ਚਾਰ ਤਾਂ ਉਹ
ਪਏ ਹੋਵੇ ਯਾਰ, ਦੋ ਵਿੱਘੇ ਥਾਂ ਆ।
ਪਿਆ ਹੋਵੇ, ਵੱਢਦੇ ਨਹੀਂ, ਚਾਰ ਜਣੇ ਆ ਤੁਸੀਂ,
ਲੈ ਸੀ ਕਿੱਥੇ ਤਾਂ ਇੱਕ ਫਾਂਟ ਲੱਗਣੀ ਆ ਮਸਾਂ ਹੱਥੇ।
ਲਾ ਜਾਣੀ ਆਹ ਇੰਨਾ ਵਢਵਾ ਦੇ ਇਹਨਾਂ ਨਾਲ, ਪਰਾਂ ਤਾਂ ਇਹਨਾਂ ਨੇ ਚੱਕ ਦੇਣੇ ਫੱਟੇ।
ਹਾਂ, ਇੱਕ ਫਾਂਟ ਆ ਲਵਾ ਕੇ ਇਹਨੂੰ ਭੇਜ ਦੇਣਾ, ਇਹਦੀ ਛੁੱਟੀ ਆ ਵਿਚਾਰੇ ਦੀ। ਫਿਰ ਮੈਂ ਇੱਕ ਫਾਂਟ ਹੋਰ ਲਵਾਉਂਗਾ ਇਹਨਾਂ ਗੱਲ।
ਹੂੰ।
ਥੱਲੇ ਦੇ ਸਾਲਾ ਨਹਿਰ ਹਰਾ ਹੈ, ਦੇਖ ਲੈ।
ਨਵੇੜ ਕੇ ਛੱਬੀ ਦਾ ਹੀ ਫਰਕ ਆ।
ਹੂੰ।
ਦਾਣੇ ਪੱਕੇ ਪਏ ਆ,
ਦਾਣੇ ਤਾਂ ਪੱਕੇ ਹੋਏ ਆ।
ਨਾੜ ਹਰਾ।
ਜਾਣੀ ਇਹ ਤਾਂ ਖੜ ਸਕਦੀ ਹੈ, ਚਾਹੇ ਦਸ ਦਿਨ ਖੜਾ ਲੈ ਇਹਨੂੰ।
ਕਹੀਂ ਤਾਂ ਕੋਈ ਚੱਕਰ ਹੀ ਨਹੀਂ ਹੈਗਾ।
ਹਾਂ।
ਹੁਣ ਬਰਸੀਨ ਮੈਂ ਕਿਹਾ ਇਹ ਚ ਬੀਜਾਂ ਵੀ ਬਾਹ ਕੇ ਬੀਜਾਂਗੇ, ਇੱਕ ਹੀ ਛਿੱਟਾ ਦੇ ਦੂੰ।
ਨਾ ਨਾ, ਬਾਹਰ ਉੱਤਾ ਵੀ ਨਾ ਬਾਹ ਹੋਣਾ।
ਬਾਹੁਣਾ ਹੋਣਾ, ਨੀਵੇਂ ਆ ਨਾ ਪੈਰ, ਨਹੀਂ ਤਾਂ ਮੈਂ ਇੱਕ ਨਹੀਂ ਛਿੱਟਾ ਦੇ ਦੇਣਾ ਤਾਂ ਪਾਣੀ ਛੱਡ ਕੇ
ਹੂੰ। ਨਹੀਂ, ਇਤਨਾ ਨਹੀਂ ਲੋਟ ਆਉਣਾ।
ਬਾਹ ਦੇਣਾ ਰੂਟਾ ਬੇਟਾ ਯਾਰ।
ਆ ਮੇਰਾ ਵੀ ਬਾਹਦੀਆਂ ਦੋ ਸਾਈਡ ਕੱਢਦੀਆਂ ਅੰਬ ਦੇ ਕੋਲ ਨੂੰ।
ਪਹਿਲਾਂ ਹਾਲਾਂ ਕੇ ਬਾਹ ਦੇਣਾ,
ਸਬਜ਼ੀ ਭਾਜੀ ਲਾ ਦਿੰਦਾ ਕੋਈ।
ਹਾਲਾਂ ਕੇ ਬਾਹ ਕੇ ਫਿਰ ਰੂਟਾ ਬੇਟਰ ਕਾ ਬਾਹ ਕੇ ਬਰਸੀਨ ਦਾ ਪਾਣੀ ਭਰ ਕੇ ਛਿੱਟਾ ਦੇ ਦੇਣਾ।
ਚਾਹੇ ਤਵੀਆਂ ਨਾਲ ਬਾਹ ਕੇ ਸੌਦਾ ਮਾਰ।
ਨਹੀਂ ਤਵੀਆਂ ਉੱਚਾ ਨੀਵਾਂ ਕਰ ਦਿੰਦੀਆਂ ਯਾਰ,
ਹਾਂ।
ਬੜਾ ਖੇਤ ਹੋਵੇ। ਹਲਾਂ ਗਰੇ ਬਾਹ ਕੇ ਰੂਟਾ ਬੇਟਰ ਕਾ ਬਾਹ ਦੇਣਾ ਬਸ, ਉਧਰ ਬੀਜ ਦੇਣੀ ਜਵੀ। ਇੰਨਾ ਕਿ ਬਥੇਰਾ ਬਰਸੀਨ ਤਿੰਨ ਦਾ ਡੰਗਰ ਆ।
ਆਹੋ, ਇਹ ਤਾਂ ਹੈ, ਮੇਰੇ ਤਾਂ ਸਾਲਾ ਮੀਂਹ ਨੇ ਖਰਾਬ ਜਿਹਾ ਕਰਤਾ। ਚੱਲ ਹੋ ਤਾਂ ਜਾਣਾ ਖਾਣੇ ਪੀਣੇ ਜੋਗਾ।
ਹਾਂ,
ਹੂੰ।
ਮੀਂਹ ਨੇ ਖਰਾਬ ਕਰਤਾ।
ਹੂੰ।
ਚੱਲ ਕੋਈ ਨਹੀਂ, ਦੇਖਦੇ।
ਪੱਤਾ ਪੁੱਤਾ ਜਿਹਾ ਖਾਸਾ ਗਿਰ ਗਿਆ।
ਅਕਾਊਂਟ ਵੱਢਿਆ।
ਆ ਤਾਂ ਫਿਰ ਉਹ ਜੇ ਸਾਈਡ ਪਰ ਆ ਖੜਾ ਹੀ ਤੇ ਕਿਆ ਕਰਵਾਉਣਾ ਸਾਲੇ ਤੇ।
ਹਾਂ,
ਇਹਦੇ ਕਿਆ ਕਰਵਾਉਣਾ?
ਉਹ ਵੱਢ ਲੈਣਾ ਤਾਂ ਉਧਰ ਮੇੜਾ ਇੱਕ ਇੱਕ ਕੰਪੈਨ ਨੂੰ।
ਕਾਹਦਾ? ਵੜ ਤਾਂ ਦਿੱਤਾ ਉਹ ਹਾਲੇ ਕਿ ਮੈਂ ਵਢਾਉਣਾ ਯਾਰ ਇਹਦਾ ਦਸ ਦਿਨ ਲੱਗ ਜਾਣੇ ਆਪ ਤਾਂ ਉਹਦੇ। ਹੋ ਮੰਡੀ ਉਹ ਨਹੀਂ ਖੁੱਲਣੀ, ਕੈਂਪੀ ਕਹਿੰਦਾ ਹਾਲੇ।
ਕਹਿੰਦਾ ਮੰਡੀ ਦਾ ਖੁੱਲੇ। ਹਾਂ
ਕਹਿੰਦਾ ਮੈਂ ਜਾਇਆ ਕੱਲ।
ਹਾਂ,
ਕਹਿੰਦਾ ਕਹਿੰਦਾ ਵੀ ਹਾਲੇ ਕੋਈ ਨਹੀਂ ਉਹ।
ਕਾਤੇ?
ਪਤਾ ਨਹੀਂ, ਕਹਿੰਦਾ ਸੈਂਟਰ ਗੌਰਮੈਂਟ ਨੇ ਕਿਹਾ ਵੀ ਮੈਂ ਨਹੀਂ, ਅਸੀਂ ਨਹੀਂ ਚੱਕਣੀ ਹੈਗੀ ਉਹਨੂੰ। ਹੈਰਾਨ ਕਰਦੇ ਸੈਲਰਾਂ ਵਿੱਚ, ਕਹਿੰਦਾ ਜੀਰੀ ਪਈ ਹੈ ਪਿਛਲੀ ਉਹ।
ਚੱਲ ਦੇਖਦੇ ਆ, ਕੋਈ ਨਹੀਂ, ਜਿੱਦਣ ਖੁੱਲੀ ਉਦਣ ਸਹੀ।
ਆਹ ਜਾਣੀ ਕਹਿੰਦਾ ਖੁੱਲੂਗੀ ਤਾਂ ਸਹੀ, ਉਹ ਫਿਰ ਫਿਰ ਆਲੇ ਦੁਆਲੇ ਰੇਟ ਘੱਟ ਚੱਕਦੇ ਆ। ਉਹ ਮਾਛੂੜੇ ਕਹਿੰਦੇ, ਕਹਿੰਦਾ ਪੰਦਰਾਂ ਸੋਲਾਂ ਸੌ ਨੂੰ ਚੱਕੀ ਕਹਿੰਦਾ।
ਉਹ ਵੀ ਤਾਂ ਕਿਸੇ ਨੇ ਚੱਕੀ ਹੋਊ ਆ।
ਹਾਂ, ਪਹਿਲਾਂ ਪਹਿਲਾਂ ਪਹਿਲੀ ਤੇ ਪਹਿਲਾਂ ਪਹਿਲਾਂ।
ਹੁਣ ਫਿਰ ਸੈਲ ਆਹੋ, ਫਿਰ ਉਹ ਸੈਲਰ ਵਾਲੇ ਕੋਈ ਜਗ੍ਹਾ ਹੈਗੀ ਤੀ ਹੈ, ਜਿਹੜੇ ਸੈਲਰਾਂ 'ਚ ਗਈ ਆ।
ਹਾਂ।
ਜ਼ਿਮੀਦਾਰ ਨੂੰ ਰਗੜਨਾ ਯਾਰ, ਜਿੱਧਰ ਨੂੰ ਮਰਜ਼ੀ ਰਗੜੀ ਜਾਵੇ।
ਬਸ। ਹਾਂ, ਇਹ ਤਾਂ ਲਾ ਵੀ ਹਿਸਾਬ ਦੀ ਗੰਨਾ ਗੁੰਨਾ ਹੁਣ ਹਿਸਾਬ ਦੀ ਉਹ ਫਸਲ ਬੀਜੇ।
ਗੰਨਾ ਵੀ ਧੱਕਾ ਹੀ ਆ, ਗੰਨਾ ਹੈਗਾ ਇੱਥੇ ਮੇਲੇ ਦਾ ਹਾਲ ਦੇਖ ਲਈ ਹੁਣ।
ਹੂੰ, ਹਿਸਾਬ ਦਾ ਹੀ ਆਪਣਾ ਉਹ ਕਰੇ ਬਸ ਜਿਹੜਾ ਆਪਣਾ ਹੋਵੇ।
ਇਹਨਾਂ ਨੇ ਖੇਤੀ ਛਡਾਉਣੀ, ਖੇਤੀ ਛੱਡੋ ਤੁਸੀਂ, ਇਹ ਬੜੇ ਆ ਕੋਆਪਰੇਟਿਵ ਕੋ ਖੇਤੀ ਜਾਣੀ ਆ, ਫੇਰ ਸਭ ਕੁਝ ਵਿਕਣਾ।
ਹਾਂ।
ਫੇਰ ਨਾ ਖੇਤੀ ਦੀ ਪਰਾਲੀ ਵੀ ਵਿਕਣੀ ਤੇਰੀ ਆ, ਇਕੱਠੀ ਕਰੀ ਵੀ ਦੇਖਣੀ ਧੂਣੀ ਸੇਕਣ ਨੂੰ ਤੇ ਗਾਣੇ ਜਿਹੜਾ ਪਾਥੀਆਂ ਵਿਕਦੀਆਂ ਨਾ ਆਨਲਾਈਨ, ਉਹ ਕੰਮ ਹੋਣਾ ਫਿਰ।
ਹਾਂ। ਹਾਂ।
ਫਿਰ ਸਭ ਕੁਝ ਵਿਕਣਾ ਜਾਂ ਕੋਆਪਰੇਟਿਵ ਕੋਲ ਜਾਣੀ। ਜਿੰਨਾ ਚਿਰ ਜ਼ਿਮੀਦਾਰਾਂ ਕੋਲ ਆ, ਉਹਨਾਂ ਚਿਰ ਕੁਝ ਨਹੀਂ ਵਿਕਣਾ।
ਉਹੀ ਗੱਲ ਆ। ਆਹ ਹੁਣ ਦੇਖ ਲੈ, ਉਨੱਤੀ ਸੌ ਰੁਪਏ ਕਣਕ ਹੈ।
ਫੇਰ ਹੁਣ ਕਿਸੇ ਜ਼ਿਮੀਦਾਰ ਕੋਲ ਹੈ ਨਹੀਂ,
ਹੈਪੀ ਕਹਿੰਦਾ ਉਨੱਤੀ ਸੌ ਰੁਪਏ ਕਣਕ ਹੈ ਕਹਿੰਦਾ ਹੁਣ।
ਹੁਣ ਕਿਸੇ ਜ਼ਿਮੀਦਾਰ ਕੋਲ ਹੈ ਨਹੀਂ।
ਹੂੰ।
ਪਤਾ ਵੀ ਕੋਆਪਰੇਟਿਵ ਕੋਲ ਕਣਕ ਪਈ ਆ, ਗੋਦਾਮ ਭਰੇ ਵੇ, ਜਾਂ ਫਿਰ ਗੌਰਮੈਂਟ ਕੋਲ ਆ ਬਸ।
ਹੂੰ।
ਚਲੋ ਕੋਈ ਨਹੀਂ, ਜ਼ਿਮੀਦਾਰ ਨਹੀਂ ਮਰਦਾ ਇਹਦਾ ਚੱਲੀ ਜਾਣਾ।
ਜ਼ਿਮੀਂਦਾਰ ਕਿੱਥੇ ਹੋਊਗਾ? ਜ਼ਿਮੀਂਦਾਰ ਤਾਂ ਨਹੀਂ ਮਰਦਾ ਮਹਾਰਾਜ ਦੀ।
ਹੂੰ ਹੁਣ ਜ਼ਿਮੀਦਾਰ ਨੂੰ ਕੀ ਕਰੂੰਗੇ?
ਗੁਰੂਆਂ ਪੀਰਾਂ ਦੀ ਧਰਤੀ ਆ ਪੰਜਾਬ।
ਚੱਲ ਠੀਕ ਹੈ।
ਹਾਂਜੀ।
ਕਿੰਨੇ ਬੱਚੇ ਆ?
ਛੇ।
ਛੇ। ਕਿੰਨੇ ਮੁੰਡੇ?
ਚਾਰ।
ਦੋ ਕੁੜੀਆਂ। ਡੈਥ ਕਿੰਨੇ ਬੱਚਿਆਂ ਦੀ ਹੋ ਗਈ?
ਛੇ ਤੇ ਤਿੰਨ ਨੌ ਨਿਆਣੇ ਦੇਖ ਲੈ,
ਤਿੰਨ ਰਹਿ ਗਏ ਉਹ।
ਛੇ ਰਹਿ ਗਏ।
ਹਾਂ, ਛੇ ਰਹਿ ਗਏ। ਇਹਨੇ ਆਪਣੀ ਉਹ ਪਾਰਟੀ ਬਣਾ ਲੈਣੀ ਗਾਹਾਂ ਨੂੰ ਧਾਨ ਵੱਢਣੇ ਨੂੰ।
ਹੁਣ ਤੂੰ ਐਂ ਦੇਖ ਲੈ ਬਈ, ਆਪਾਂ ਜ਼ਿਮੀਦਾਰ ਆ, ਇੰਨਾ ਵੀ ਆਪਾਂ ਕਹਿੰਦੇ ਵੀ ਸਾਤੇ ਸਾਲਾ ਖਰਚਾ ਨਹੀਂ ਪੂਰਾ ਹੁੰਦਾ, ਇਹ ਨਹੀਂ ਹੁੰਦਾ, ਉਹ ਨਹੀਂ ਹੁੰਦਾ। ਇਹ ਦੇਖ ਲੈ ਵੀ ਚਾਰ ਪੰਜ ਸੌ ਰੁਪਏ ਦਿਹਾੜੀ ਪਰ ਛੇ ਨਿਆਣੇ ਪਾਲਦਾ,
ਪਾਲਦਾ ਤਾਂ ਹੈਗਾ, ਫਿਰ ਇਹਨਾਂ ਨੇ ਆਪਣੇ ਉਹ ਹੋ ਜਾਣਾ ਨਾ, ਸਾਰਿਆਂ ਨੇ ਕਮਾਉਣ ਲੱਗ ਜਾਣਾ।
ਕਮਾਉਣ ਵੀ ਲੱਗ ਜਾਣਾ।
ਸਾਡੇ ਤਾਂ ਸਾਲੇ ਕੱਖ ਵੱਢ ਕੇ ਨਹੀਂ ਰਾਜੀ ਉਰੇ ਕੱਖ, ਹੋਰ ਦੱਸ ਤੂੰ। ਹਾਂ ਹਾਂ, ਕੱਖਾਂ ਨੂੰ ਰੋਣ ਲੱਗ ਜਾਂਦੇ ਆ।
ਉਹ ਤੈਨੂੰ ਮੈਂ ਉਹੀ ਦੱਸਦਾ ਵੀ ਇਹ ਸਰਕਲ ਆ, ਇਹਨਾਂ ਦੇ ਖਰਚੇ ਵੱਧ ਆ। ਇਹਨਾਂ ਨੇ ਕਹਿਣਾ ਪੱਚੀ ਤੀਹ ਹਜ਼ਾਰ ਦਾ ਫੋਨ, ਆਈਫੋਨ।
ਹੂੰ।
ਇਹਨਾਂ ਨੇ ਕਹਿਣਾ ਜਿਹੜਾ ਫੋਨ ਖੁਰ ਖੁਰ ਮਿਲ ਗਿਆ ਹੈਗਾ ਉਹ ਵੀ ਠੀਕ ਆ। ਹੈ
ਹਾਂ,
ਉਹ ਗੱਲ ਕਰਦਾ ਵੀ ਦੇਖ ਲਾ ਵੀ ਇਹਨਾਂ ਨੇ ਵੀ ਪਰਿਵਾਰ ਪਾਲਣਾ ਆਪਣਾ, ਆਪਾਂ ਨੇ ਵੀ ਪਾਲਣਾ ਆਪਣੇ। ਇੱਕ ਇੱਕ ਆ, ਦੋ ਦੋ ਆ, ਉਹਨਾਂ ਨੇ ਸਾਈ ਬੱਸ ਕਰਾਈ ਪਈ ਆ। ਇਹਨੇ ਕੋਲ ਦੇਖ ਲੈ ਛੇ ਆ।
ਉਹ ਆਏ ਇਹਨਾਂ ਦਾ ਜੇ ਦਸ ਬਾਰਾਂ ਤੇਰਾਂ ਚੌਦਾਂ ਸਾਲ ਦਾ ਨਿਆਣਾ ਹੋਵੇ, ਜਦ ਦਿਹਾੜੀ ਪਜਾਣ ਲੱਗ ਜਾਂਦਾ।
ਆ ਸਾਡੇ ਵਾਲੇ ਪਲੱਸ ਟੂ ਕਰਕੇ ਵੀ ਡੱਕਾ ਨਹੀਂ ਤੋੜਦੇ।
ਕੱਖ ਵੱਢਣੇ ਨੂੰ ਰੋਂਦੇ ਆ, ਚਾਹ ਫੜਾਇਆ, ਚਾਹ ਨਹੀਂ ਫੜਾਉਣ ਜਾਂਦੇ ਖੇਤ ਵਿੱਚ।
ਹੋਰ ਕੋਲ ਹੱਦ ਆ ਦੇਖ ਲੈ। ਉਹੀ ਕਹਿੰਦਾ ਮੈਂ ਆ ਫਾਂਟ ਪਹਿਲਾਂ ਮੇਰੇ ਤੇ ਪਿੱਛੇ ਰਹਿ ਗਏ ਆ, ਫੇਰ ਮੈਂ ਇਹਨੂੰ ਅੱਗੇ ਕੱਢ ਕੇ ਦਿੱਤੀ, ਹੁਣ ਫੇਰ ਪਿੱਛੇ ਰਹਿ ਗਏ ਆ।
ਕਿਆ ਕਰੂੰਗਾ ਬੰਦਾ? ਹਾਂ, ਖਲਾ ਇਹਨੂੰ ਘੀ ਘੂ ਗਲਾ, ਸਰੀਰ ਤਾਂ ਦੇਖ ਲੈ, ਉਹ ਸੁੱਕੀ ਹੋਈ ਅੰਬੀ ਵਰਗੋਂ ਦਾ ਹੋਇਆ ਪਿਆ। ਖਾ ਪੀ ਕੁਛ ਮਾੜਾ, ਮੈਨੂੰ ਐਂ ਦੱਸ।
ਠੀਕ ਹੈ ਜੀ।
ਤੇਰੇ ਹੁੰਦੀ ਇਹ ਤਾਂ ਦੋ ਦੋ ਕਿੱਲੋ ਦੁੱਧ ਪੀ ਲੈਂਦੇ, ਡੇਢ ਡੇਢ ਕਿੱਲੋ ਲੱਸੀ ਦੇ ਹੁਣ ਭਰਾ ਦੇ ਲੀਟਰ ਦੋ ਲੀਟਰ ਜਿੰਨੀ ਪਿਲਾਉਣੀ ਆ, ਸਮਝ ਗਿਆ?
ਸੁਣ ਲਾ,
ਠੀਕ ਹੈ।
ਦੁੱਧ ਨਹੀਂ ਪੀਂਦਾ, ਬਾਕੀ ਸਭ ਕੁਝ ਠੀਕ ਆ।
ਦੁੱਧ ਰੱਜ ਕੇ ਪੀਦਾ, ਲੱਸੀ ਰੱਜ ਕੇ ਪੀਦੀ ਆ। ਕੰਮ ਫੇਰ ਸਾਲਾ ਮੂਹਰੇ ਕਿੱਕਣਾ ਅੜ ਜੂਗਾ, ਮੈਨੂੰ ਐਂ ਦੱਸ।
ਚੱਲ ਆਪਾਂ ਆਪਣੀ ਫਾਂਟ ਸਿਰੇ ਲਾਈਏ ਹੁਣ।
ਹਾਂਜੀ।
ਜੇ ਸਰੀਰ ਵਿੱਚ ਜਾਨ ਆ ਤਾਂ ਹੀ ਉਹ ਹੁਣ ਭਈਏ ਦੇ ਕਿੱਕਣਾ ਜਾਂਦਾ ਗੋਲੀ ਵਾਂਗੂ। ਜੇ ਉਹਦੇ ਸਰੀਰ ਵਿੱਚ ਜਾਨ ਆ ਤਾਂ ਹੀ ਜਾਂਦਾ।
ਇਹਨੂੰ ਤਾਂ ਆਪਣੀ ਫਾਂਟ ਸਿਰੇ ਲਾਇਆ, ਫਿਰ ਚਲੇ ਜਾ।
ਆਲਾ ਮੱਛੀ ਖਾਂਦਾ ਉਹ, ਤੂੰ ਸਾਲਾ ਦੁੱਧ ਲੱਸੀ ਵੀ ਨਹੀਂ ਪੀ ਸਕਦਾ, ਮੈਨੂੰ ਐਂ ਦੱਸ। ਘੀ ਘੂ ਖਾ ਦੇਸੀ ਫੇਰ।
ਪੀਣਾ।
ਚੱਲ ਲਾ ਫਾਂਟ ਸਿਰੇ।
ਠੀਕ ਹੈ ਜੀ। ਤੁਸੀਂ ਵੀ ਕੱਖ ਵੱਢ
ਠੀਕ ਹੈ।
ਕੁਰਕਰ ਨੇ ਦੁਬਾਰਾ ਰਲ ਜਾਣਾ ਤੇਰੇ ਗੱਲ।
ਲਓ ਜਾ ਕੇ, ਕੱਖ ਵੱਢ ਲਓ।
ਹੈ ਕੱਖ ਦਾ ਮੈਂ ਵੱਢ ਲੈ ਹੈ।
ਹਾਂ, ਕੁਰਕਰ ਨੇ ਮੈਂ ਕਿਹਾ ਦੁਬਾਰਾ ਰਲ ਜਾਣਾ ਤੇਰੇ ਗੱਲ।
ਹਾਂਜੀ, ਆ ਚੱਲਿਆ ਨੇੜੇ ਉਹ।
ਖੋਰ ਨਹੀਂ ਲੈ ਲੈਣੀ ਦੀ ਫਾਂਟ ਤਾਂ
ਚਲੋ ਮੈਂ ਵੀ ਲੱਗਾ ਆਪਣੀ ਫਾਂਟ ਵੱਢਣ, ਤਾਈ ਤੁਸੀਂ ਵੀ ਜਾ ਕੱਖ ਵੱਢ ਲਓ।
ਅੱਖੇ ਵੱਢਣੇ ਬਾ, ਉੱਧਰ ਜਾਣਾ ਮਾੜਾ ਜਿਹਾ।
ਠੀਕ ਹੈ।
ਇਹਨੇ ਵਿੱਚ ਧਾਨ ਖਾਦੇ ਨੇ
देवराज को भी रख लेता रहो।
ਹੈ
ਦੇਵਰਾਜ ਨਾ ਵੱਢਦੇ ਨਹੀਂ ਤੁਸੀਂ, ਛੱਡਦੇ ਆ।
ਤੁਸੀਂ ਦੋ ਜਣੇ ਬਥੇਰੇ, ਅਸੀਂ ਵੀ ਹੈਗੇ ਦੋ।
ਦੇਵਰਾਜ, ਤੈਨੂੰ ਮੈਂ ਦੱਸਦਾ ਇਹਦਾ ਕਾਤੇ ਨਹੀਂ ਰੱਖਦਾ।
ਤੁਸੀਂ ਕੱਟਣੀ ਆ ਕਿਤੇ, ਤੁਸੀਂ ਦੁਪਹਿਰੇ ਤੱਕ ਮਾਰਨੀ ਵੱਢ ਕੇ ਇਹ।
ਚੱਲ ਠੀਕ ਆ, ਬੜ
ਬਾਬਾ ਜੀ, ਇੱਕ ਲਾਤੀ ਫੰਡ ਮੈਂ ਸਿਰੇ ਫਿਰ।
ਸਤਿ ਸ੍ਰੀ ਅਕਾਲ।
ਹੈਂ, ਮੈਂ ਕਿਹਾ ਇੱਕ ਫਾਂਟ ਸਿਰੇ ਲਾਤੀ ਮੈਂ।
ਹੈ ਵਧੀਆ ਵਧੀਆ, ਚੱਕ ਦੇ ਸਾਈਡ,
ਤੈਂ ਕੋਈ ਨਹੀਂ ਲਾਈ ਹੈਗੀ, ਮੈਂ ਆਪਣੀ ਸਿਰੇ ਲਾ ਕੇ ਮੈਂ ਤੇਰੀ ਵੱਢਣ ਲੱਗਿਆ ਵਾ।
ਹਾਂ, ਕਿਆ ਸਬੂਤ ਹੈ ਤੁਹਾਡੇ ਕੋਲ, ਦੱਸੋ।
ਚੱਕ ਦੇ ਸਾਈਡ ਫਿਰ ਤਾਂ ਹੈ। ਵਾਹ ਬਈ ਵਾਹ।
ਆਇਓ ਹੋਰ ਜੀ।
ਹੂੰ
ਇੱਕ ਫਾਂਟ ਤਾਂ ਲਾਤੀ, ਅੱਧੀ ਕਰੀ ਆ ਮੈਂ, ਅੱਧੀ ਪਾਪਾ ਨੇ ਵੱਢੀ ਆ।
ਅੱਛਾ ਅੱਛਾ,
ਹੁਣ ਆ ਲੱਗੇ ਹੋਏ ਪਾਪਾ ਉਹੀ ਆ ਵੱਢਦੇ ਆ ਪਾਪਾ ਮੇਰੇ ਵਾਲੀ ਫਾਂਟ।
ਚੱਲ ਠੀਕ ਹੈ। ਹੈਂ, ਠੀਕ ਆ। ਦੇਖਿਆ ਸੋਹਣੀ ਵੱਢ ਹੁੰਦੀ ਹੈ। ਲਿਆ ਕਿੱਥੇ ਤੇਰੀ ਦਾਤੀ, ਮੈਂ ਵਢਾ ਦੇਣਾ।
ਬਸ
ਹੂੰ,
ਵੱਢ ਲੂੰਗਾ ਤੂੰ ਪਹਿਲਾਂ ਮੈਨੂੰ ਐਂ ਦੱਸ।
ਗੋਡੇ ਗੋਡੇ ਵੱਢੂਗਾ ਹੀ।
ਲੈ ਛੱਡੋ।
ਤੇ ਬੋਲ ਓ ਆ ਕੇ ਟੀਕਾ ਲਾਉਣ ਲੱਗੇ
ਅਸੀਂ ਵੱਢ ਦਿੰਨੇ।
ਨਹੀਂ, ਜੀਰੀ में क्या करता है किसान आया है।
ਹੈ। ਹੋਰ ਖੁਰ ਖੁਰ ਚੱਕ ਦੇ ਸਾਈਡ ਹੈ
हाँ जी। हाँ।
ਵਿੱਚੋਂ ਤਾਂ ਸਾਫ ਵਧੀਆ, ਇੱਕ ਮੜੀ ਪੜ ਪਾ ਕੇ ਬਰਸੀਨ ਬੀਜ ਦਊਗਾ ਚੁੱਪ ਕਰਕੇ।
ਹੂੰ ਹੂੰ
ਹੈਂ, ਬਾ ਲੱਗੇ ਰਹੋ।
ਬਾ ਕੱਲ ਦੀ ਧੁੱਪਾਂ ਲਵਾਵਾਂਗੇ ਬਾਪਾ ਜੀ ਹਰਾ, ਪਰਸੋਂ ਨੂੰ ਝਾੜੂਗੇ।
ਹਾਂ ਹਾਂ ਹਾਂ। ਨਾ ਆ ਪੁੱਲੀਆਂ ਬੰਨ੍ਹਣੀਆਂ ਪਹਿਲਾਂ,
ਅੱਛਾ, ਪੁਲੀਆ ਬੰਨ ਕੇ ਝਾੜੂਗੇ।
ਪੁੱਲੀਆਂ ਬੰਨ ਕੇ ਫਿਰ ਤੇ ਝਾੜ ਦੇਣੀ ਜਦੇ।
ਹੋਰ ਬਾਬਾ ਜੀ ਵੱਢਦੇ ਠੀਕ ਆ? ਦੇਖ ਲਓ ਫਿਰ ਨਾ ਕਹਿ ਦਿਓ ਗਲਤ ਵੱਢਦੇ ਆ।
ਐਨ ਠੀਕ ਵਧੀਆ। ਇਹ ਤਾਂ ਜੜਾਂ ਦੀ ਵੱਢਦੇ ਐਨ ਪੂਰੀ ਹੇਠਾਂ ਤੇ ਬੈਠ ਕੇ। ਹੂੰ।
ਮੈਂ ਕਿਹਾ ਕਿਤੇ ਬਾਅਦ ਚ ਕਹਿ ਦੋ ਕਿ ਆਹ ਗਲਤੀ ਕਰਤੀ।
ਨਹੀਂ ਨਹੀਂ
ਬਾ ਫਿਰ ਠੀਕ ਆ। ਤਾਇਆ ਜੀ,
ਹੈ, ਮੈਨੂੰ ਨਹੀਂ ਪਤਾ ਕਿੱਥੇ ਮੈਂ
ਤਾਇਆ ਜੀ ਆਏ ਤੇਰੇ ਕੱਖ ਵੱਢ? ਹਲੇ ਆਏ ਨਹੀਂ ਕੱਖ ਵੱਢ ਕੇ?
ਹਾਂ
ਅੱਛਾ,
ਇਹ ਲਿਆ ਨਹੀਂ ਹੈਗਾ, ਉੱਪਰ ਨਾ ਪੈਰ ਰੱਖੀ ਦੇ, ਬਸ ਉੱਪਰਲੀ ਸਾਈਡ ਰੱਖ ਲਾ।
ਠੀਕ ਹੈ ਠੀਕ ਹੈ,
ਹਾਂ
ਚਲੋ
ਬਸ ਠੀਕ ਹੈ, ਵਧੀਆ।
ਠੀਕ ਠਾਕ।
ਹਾਂ ਠੀਕ ਹੈ, ਵਧੀਆ।
ਫਿਰ ਤੁਸੀਂ ਸਰਪੰਚ ਹਾਂ ਪੰਚ ਬਣ ਜਾਓ, ਖੜਾ ਦਈਏ ਤੁਹਾਨੂੰ।
ਹਾਂ
ਕਾਹਤੇ ਨਾ ਕਰ ਦਿੰਦੇ ਆ? ਕਾਰਨ ਤਾਂ ਦੱਸੋ, ਕਾਰਨ ਤਾਂ ਦੱਸੋ
ਨਹੀਂ ਹੈ ਕਾਰਨ ਕਿਆ?
ਕਾਹਤੇ ਨਹੀਂ ਖੜਨਾ ਹੈ?
ਬਸ ਕਰ,
ਮਾੜਾ ਮਾੜਾ ਪੈਸਾ ਨਹੀਂ ਖਾਣਾ, ਹੱਕ ਦੀ ਕਮਾਈ ਖਾਣੀ ਬਸ।
ਠੀਕ ਆ, ਠੀਕ ਹੈ ਠੀਕ ਆ,
ਹੋ ਅਗਲਾ ਹਰੇਕ
ਪੈਸਾ
ਵਧੀਆ।
ਗਾਲਾਂ ਕੱਢਦਾ, ਹਾਂ ਅਗਲਾ ਹਰੇਕ ਗਾਲਾਂ ਕੱਢਦਾ,
ਖਾਣਾ ਜ਼ਰੂਰੀ ਥੋੜ੍ਹਾ ਵੀ ਪੈਸੇ ਹੀ ਖਾਣਾ।
ਇਹ ਵੀ ਹੈ।
ਚੰਗਾ ਵੀ ਕੱਢਦਾ ਮਾੜਾ ਵੀ ਕੱਢਦਾ।
ਚੱਲ ਚਲੀਏ, ਚੱਲ ਬਸ ਕਰ ਸਰਪੰਚੀ, ਅੱਜ ਦਾ ਲਾਸਟ ਦੇਣਾ, ਹੁਣ ਤੇ ਕਾਗਜ਼ ਭਰ ਹੋ ਜੂਗੇ।
ਚਲਿਏ।
ਹੂੰ
ਹਾਂ, ਉਹ
ਤੂੰ ਹੀ ਆਪਣੇ ਕੋਲ ਤੇ ਛੱਡੀ ਜਾਂਦਾ ਉੱਘ ਤੇ ਪਤਾਲ
ਕਹਤੇ ਅੱਜ
ਆ। ਹੁਣ ਤਾਂ ਜਾ ਕੇ ਕਾਗਜ਼ ਤਿਆਰ ਕਰਾ ਲਈ ਤੂੰ, ਜਾਂ ਖੜਾ ਦੇ ਬਾਬਾ ਜੀ ਨੂੰ।
ਕਿੰਨਾ ਟਾਈਮ ਲੱਗਦਾ?
ਉਹ ਤਾਂ ਹੁਣ ਬੋਲਿਆ ਜਿਹੜਾ ਕੰਮ ਹੋਣਾ ਤਾਂ ਅਸੀਂ ਤਾਂ ਨਹੀਂ ਸਮਝਦੇ।
ਅੱਛਾ
ਮੈਂ ਖਾਣਾ ਤੇ ਹੈ ਚਾਹੁੰਦਾ ਹੀ ਨਹੀਂ ਹੈਗਾ, ਸਾਡਾ ਇੰਟਰਸਟ ਨਹੀਂ ਤੁਸੀਂ ਗਾਹ ਪਾਉਣਾ।
ਹਾਂ ਉਹੀ
ਠੀਕ ਹੈ, ਮੈਂ ਤਾਂ ਊਂ ਪੁੱਛਦਾ ਬਾਬੇ ਨੂੰ, ਜਾਣ ਕੇ ਛੇੜਦਾ
ਪੁੱਛਣਾ ਹੀ ਕਾਤੇ ਆ
ਨਹੀਂ ਚਾਹੀਦਾ ਵੀ ਆ, ਚਾਹੀਦਾ ਵੀ ਆ ਪੁੱਛਣਾ।
ਹੈ।
ਤੇ ਕਾਗਜ਼ ਭਰਿਆ ਹੁੰਦਾ ਚੋਰੀ ਚੋਰੀ ਜੇ, ਪੁੱਛਣਾ ਹੀ ਨਹੀਂ।
ਹਾਂ ਹੁਣ ਨੀਂਦ ਨਹੀਂ ਆਉਂਦੀ ਹੁਣ।
ਚੱਲ ਚੱਲੀ ਉਧਰ ਨੂੰ।
ਚਲਿਏ ਜੀ, ਚਲੋ।
ਲਓ ਵੀ ਵੀਰ ਵੀ ਅੱਜ ਹੱਥ ਵਟਾ ਗਿਆ ਗੱਲ ਹੈ।
ਹਾਂਜੀ ਬਸ ਠੀਕ ਆ, ਵਧੀਆ।
ਉਹ ਕਿੱਦਾਂ ਵੀਰ ਵੀ ਫਾਂਟ ਲਾ ਗਿਆ ਇੰਨੀ ਕੁ ਲਾ ਕੇ ਗੱਲ। ਚਾਰ ਹੋ ਗਏ, ਇੱਕ ਫਾਂਟ ਰਹਿ ਗਈ ਜੀ ਸਾਡੀ। ਮੈਂ ਕਿਹਾ ਲੈ ਵੀ ਇਹ ਵੀ ਚੱਲੀ ਸਿਰੇ। ਆਹ ਦੇ ਬੋਲਾ ਕਿਆ ਕਰਦਾ।
ਸਰੀਰ ਚੱਲਦਾ ਹੋ ਜੂ,
ਨਾ ਨਾ
ਪੈਣਾ ਹੀ ਤਾਂ ਸੌਣਾ ਹੀ ਤਾਂ ਕਰਾਉਣਾ ਜ਼ਰੂਰੀ, ਨੀਂਦ ਆ ਜਾਂਦੀ ਪੱਖੇ ਥੱਲੇ।
ਫਾਂਟ ਸਿੱਧੀ ਰੱਖ ਥੋੜੀ ਜੀ ਬਸ, ਇੱਥੇ ਤੇ ਕੋਈ ਨਹੀਂ। ਆਹ ਜਿਹੜੇ ਦੋ ਡੱਕੇ ਹੈਗੇ ਆ, ਇਹ ਸਾਡੇ ਐਮਐਲਏ ਸਾਹਿਬ ਆ, ਵੋਟਾਂ 'ਚ ਕਦੇ ਖੜਦੇ ਹੈ ਨਹੀਂ ਹੈ ਵੀਰ, ਉਹ ਵੱਜਦੇ ਐਮਐਲਏ ਸਾਹਿਬ ਆ ਕੇ।
ਹਾਂ ਹੋਰ
ਚੱਲ ਕੋਈ ਨਹੀਂ, ਵਧੀਆ। ਕਿਆ ਚੀਜ਼ ਆ ਦੇਖ ਲੈ, ਹੈ ਮੱਛਰ ਹੈਂ,
ਮੱਛਰ ਨਹੀਂ ਹੈ ਹੋਰ
ਟੌਪ ਬੋਰਰ ਵਾਲਾ ਮੱਛਰ ਹੈ, ਟੌਪ ਬੋਰਰ ਵਾਲਾ। ਆਦੇ ਮੱਖੀ।
इधर को जा रहा है सर।
ਹੂੰ ਚਲੋ ਲਓ ਜੀ, ਆਹ ਤਾਂ ਵੜਤਾ ਅਸੀਂ ਦੋ ਘੰਟੇ ਚ, ਸਵਾ ਦੋ ਘੰਟੇ ਲੱਗ ਗਏ ਆਪਾਂ ਨੂੰ। ਦਸ ਵੀਹ ਹੋ ਗਏ, ਅੱਠ ਵੱਜ ਕੇ ਪੰਜ ਮਿੰਟ ਲੱਗੇ ਤੇ ਚਲੋ ਨਿਬੜ ਗਿਆ। ਬਾਕੀ ਉੱਧਰ ਰਹਿ ਗਿਆ, ਹੁਣ ਰੋਟੀ ਰੋਟੀ ਖਾਂਦੇ ਆ, ਫਿਰ ਦੇਖਦੇ ਆ। ਲਓ ਜੀ ਬੋਲੇ, ਇਹ ਵੀ ਕੋਲ ਖੜੇ ਬਿਨਾਂ ਕੰਮ ਨਹੀਂ ਕਰਦਾ ਤੂੰ ਵੀ। ਹੈ ਆ ਪਿੱਛੇ ਤੇ ਦੇਖ ਲੈ ਕਿੰਨਾ ਕੁ ਜਗ੍ਹਾ ਵੱਡੀ ਆ ਖੁਰਖੁਰ। ਸਵੇਰੇ ਉੱਥੇ ਤੱਕ ਵਢਾ ਗਿਆ ਤਾਂ ਮੈਂ ਤੇਰੇ ਗੱਲ ਦੇਖ ਲਾ ਕਿੱਧਰ ਹੇਰਾ ਫੇਰੀ ਕਰ ਗਿਆ। ਆਰਾਮ ਲੱਗੇ ਕਰਨ ਹੈ।
नहीं नहीं, आराम भी कहाँ किया है।
ਤੇ ਹੋਰ ਕਿਆ ਕਰਿਆ, ਕਿਆ ਕਰਿਆ ਫਿਰ ਦੁਪਹਿਰੇ?
हाँ जी।
ਦੁਪਹਿਰੇ ਕੋਲ ਖੜ ਕੇ ਕੰਮ ਕਰਦਾ ਤੂੰ ਵੀ ਬੋਲੇ।
नहीं तो मैं नहीं करता है तो अभी सरदारी कर रहा है काम। चलो कोई बात नहीं।
ਹੈ ਦੁਪਹਿਰੇ ਫਰਾਰ ਹੋ ਗਿਆ ਤਾਂ ਦਵਾਈ ਲੈਣ ਲੰਘ ਗਿਆ ਤਾਂ।
नहीं नहीं, दवा लेने तो डेढ़ बजे गया है।
ਹਾਂ, ਕਿੱਥੇ ਤੇ ਲਿਆਇਆ ਤਾਂ?
लवली से।
ਚੱਲ ਠੀਕ ਆ, ਚੱਲ ਵੱਢਣਾ ਸ਼ਾਮ ਤੱਕ ਇਹ ਆਪਾਂ ਨੇ, ਜਿਹੜਾ ਰਹਿ ਗਿਆ ਥੋੜਾ ਜਿਹਾ। ਚੱਲ ਠੀਕ ਆ, ਬੈਠੋ।
अरे काम होगा सरदार जी, गुस्सा मत करो, गर्मी बहुत हार्ड है, पंजाब में बारिश नहीं पड़ रहा है।
ਆ ਤੇਰੇ ਗਰਮੀ ਆ ਸਾਲਾ, ਇੰਨਾ ਤਾਂ ਮੀਂਹ ਪੈ ਕੇ ਹਟਿਆ, ਪਾਣੀ ਉਹ ਪਾਣੀ ਤਾਂ ਚੱਲਦਾ ਜੀਰੀ 'ਚ। ਆਹ ਹੋਰ ਭਲਵਾਨ ਕਿੱਦਾਂ ਫਿਰ?
ਚੱਲ ਜੀ।
ਤੈਨੂੰ ਵੀ ਚਕਾਈਏ ਦਾਤੀ?
ਨਾ ਨਾ ਲੱਗੋ ਤੁਸੀਂ, ਫਿਰ ਮੈਂ ਠੇਕਾ ਦਿੰਦਾ ਤੁਹਾਨੂੰ ਕਿ ਦਿਹਾੜੀ ਮੇਰੀ ਗਿਰੀ ਹੋਈ ਵੱਢਣੀ ਪਰ ਭਾਈ ਐਂ ਦੱਸ ਦੂੰ।
ਗਿਰੀ ਹੋਈ ਵਾਸਤੇ ਬੰਦੇ ਇਕੱਠੇ ਕਰਨੇ ਪੈਣੇ ਆ।
ਹਾਂ, ਲੱਗਦਾ ਤਾਂ ਕੁਛ ਨਹੀਂ, ਦਿਹਾੜੀ ਲੱਗੀ ਆ।
ਵੱਢਣ ਨੂੰ ਨਹੀਂ ਟਾਈਮ ਲੱਗਦਾ,
ਬਾਅਦ ਚ ਝਾੜ ਨੂੰ ਲੱਗਣਾ।
ਵੱਢਣ ਨੂੰ
ਝਾੜਨੇ ਨੂੰ ਵੀ ਘੱਟ ਲੱਗਦਾ, ਬੰਨਣ ਨੂੰ ਟਾਈਮ ਲੱਗਦਾ।
ਬੰਨਣ ਨੂੰ ਬੰਨਣ ਨੂੰ ਦਿਹਾੜੀ ਲੱਗ ਜਾਣੀ ਇਹਨਾਂ ਦੀ।
ਹੂੰ, ਬੰਨਾਂ
ਇਹ
ਮੇਰੇ ਵੀ ਤੇਲਾ ਜਿਹਾ ਪੈ ਗਿਆ, ਮੈਂ ਨਾ ਉੱਥੇ ਗਿਰੀ ਵੀ ਆ।
ਮੈਂ ਕਹਿੰਦਾ ਹਵਾ ਦਾ ਗਿਰ ਗਈ, ਉਹ ਤੇਲਾ ਕਾਹਨੂੰ ਆ।
ਮੈਂ ਹੈਗਾ ਵਿੱਚ, ਮੈਂ ਦੇਖਿਆ।
ਭੋਲੂ ਵੀ ਦੇਖ ਕੇ ਕਹਿੰਦਾ ਸਵੇਰੇ, ਕਹਿੰਦਾ ਊਂ ਗਿਰ ਗਈ।
ਹੂੰ, ਊਂ ਆ ਨੀ ਗਿਰ ਗਈ, ਇਹਨੂੰ ਲੱਗ ਗਿਆ ਹੁਣ ਮਾੜਾ ਮੋਟਾ ਪੈਣ,
ਨਹੀਂ ਨਹੀਂ ਨਹੀਂ।
ਇਹਨੂੰ ਤਾਂ ਹੈ ਨਹੀਂ ਤਾਂ ਮੈਂ ਦੇਖਿਆ
ਯਾਨੀ ਕਿ ਹੁਣ ਵਢਾਈ ਜੋਗੀ ਹੋਈ ਵੀ ਪੱਕੀ ਤਾਂ ਪਈ ਆ।
ਨਾ ਨਾ ਵੱਢਣੇ ਵਾਲੀ ਆ ਮਸ਼ੀਨ ਕਰ, ਹਲੇ ਲੰਘ ਜਾਣੇ ਦੋ ਤਿੰਨ ਦਿਨ ਆ ਦੇਖ।
ਹੂੰ ਵੱਢਣ ਨੂੰ
ਹਾਂ, ਇਹ ਤਾਂ ਨਰਮ ਵੀ ਹੈ, ਪਰ ਯਾਨੀ ਕਿ ਵੱਢ ਹੋ ਜੂਗੀ ਇੱਕ ਅੱਧੇ ਦਿਨ ਚ।
ਹੂੰ ਹੇਠਲੀ ਤਾਂ ਹੁਣ ਦੇਖਾਂਗੇ, ਜੇ ਤਾਂ ਮੈਨੂੰ ਬੰਦੇ ਮਿਲ ਗਏ ਭਲਿਆਣ ਵਾਲੇ, ਫਿਰ ਤਾਂ ਪਰਸੋਂ ਚੌਥੇ ਦੇ ਬਾਅਦ ਲਾਉਂਗਾ ਉਹਨੂੰ।
ਉਹ ਵੀ ਪਾਣੀ
ਜਾਨੂੰ ਤਾਂ ਤੇਰਾ ਊਂ ਹੀ ਸੁੱਕ ਜਾਣਾ ਫਿਰ।
ਆਹ ਵੀ ਸੁੱਕੇ ਤੇ ਹੀ ਲੱਗਣਾ ਪਾਣੀ।
ਮੈਂ ਊਂ ਵੀ ਗੱਲ ਕਰਦਾ, ਮੈਂ ਮਸ਼ੀਨ ਵੀ ਚੱਲ ਪੈਣੀ ਆ।
ਨਹੀਂ ਮਸ਼ੀਨ ਨਹੀਂ ਹਜੇ ਦਸ ਦਿਨ ਚੱਲਦੀ। ਨਹੀਂ ਮਿੱਠੂ,
ਨਹੀਂ ਨਾ, ਪੰਜ ਸੱਤ ਦਿਨ ਤੱਕ ਚੱਲ ਪਊਗੀ।
ਨਾ ਮਸ਼ੀਨ ਤਾਂ ਵੀ ਗਿੱਲਾ ਪਿਆ ਲੈ।
ਇਹ ਜਿਹੇ ਚੱਲਦੀਆਂ ਮਸ਼ੀਨਾਂ।
ਉਹ ਇਹੋ ਜਿਹੇ ਤੇ ਚੱਲ ਜਣੀ, ਉਹਨੇ ਕਦ ਹੋਣਾ ਇਹ ਜਿਹਾ ਹਲੇ। ਇਹ ਦੇਖ ਲੈ ਕਿੰਨੀ ਉੱਚਾ ਖੇਤ ਆ।
ਪਰ ਕਰੂੰਗਾ ਕਿਆ, ਸਾਰੇ ਤਾਂ ਘਰਾਂ ਖੜੇ ਟਰਾਲੇ।
ਹਟ ਜਾਣੇ ਕੱਲ ਤੇ ਬਾਅਦ ਘਰਾਂ ਵੀ ਮੁੱਕ ਜਾਣੇ ਟਰਾਲੇ ਜਿਹੜੇ ਹੈਗੇ ਆ।
ਦੇਖ ਲੈ ਇਹਨਾਂ ਨੂੰ ਸੜਿਆਂ ਨੂੰ, ਹੁਣੀ ਜੱਦੇ ਛੇ ਮਹੀਨੇ ਦੀ ਯਾਦ ਨਹੀਂ ਆਉਂਦੀ ਵੀ ਅਸੀਂ ਕੋਈ ਗੱਲ ਆਪਸ ਚ ਕਰਨੀ ਸਰਕਾਰ ਨਾਲ।
ਉਹ ਇਹਨਾਂ ਨੂੰ ਵੀ ਤਾਂ ਜਦੇ ਯਾਦ ਆਉਣੀ ਜੇ ਜ਼ਿਮੀਦਾਰ ਔਖੇ ਹੋਣਗੇ। ਹੁਣ ਜ਼ਿਮੀਦਾਰ ਇਹਨਾਂ ਦੇ ਗੈਲ ਲੱਗੂਗੇ। ਹਰੇਕ ਮਹਿਕਮਾ ਇਹੀ ਸੋਚਦਾ ਵੀ ਜ਼ਿਮੀਦਾਰ ਸਾਡੇ ਗੈਲ ਲੱਗੇ। ਹੁਣ ਜ਼ਿਮੀਦਾਰ ਹੜਤਾਲ ਨਾਲ ਹੜਤਾਲ ਕਰੂੰਗੇ ਕੱਲ੍ਹ ਤੇ ਪਰਸੋਂ ਦੇ ਬਾਅਦ ਹੋ ਜਾਣੀ ਸ਼ੁਰੂ ਜ਼ਿਮੀਦਾਰਾਂ ਦੇ ਵੀ। ਜਦ ਹੁਣ ਜੀਰੀ ਘਰਾਂ ਵੀ ਕਿੰਨੇ ਕੁ ਟਰਾਲੇ ਭਰ ਕੇ ਖੜਾ ਲੂੰਗਾ ਤੂੰ? ਹਲੇ ਤਾਂ ਜੀਰੀ ਆਈ ਨਹੀਂ ਹੈਗੀ।
ਬਾ ਹੁਣ ਪੰਜ ਦਿਨ ਤੱਕ ਤਾਂ ਧੱਕਾ ਪੈਣ ਲੱਗ ਜਾਣਾ।
ਪੰਗਾ ਹੋਰ ਆ, ਜੀਰੀ ਖੁੱਲਦੀ ਸਾਰ ਦੇਖ ਲਈ ਊਂ ਧੱਕਾ ਪੈ ਜਾਣਾ।
ਆਹੀ ਗੱਲ ਆ, ਉਹ ਫੋਲਣ ਫਲਾਈ ਵਾਲਾ ਕੰਮ ਨਹੀਂ ਆਇਆ ਹੁਣ ਜਾਣੀ ਕਿ।
ਖੋਲਣ ਵਾਲਾ ਕੰਮ ਨਹੀਂ ਹਲੇ ਤੱਕ। ਮੈਂ ਦੇਖਿਆ ਜ਼ਿਮੀਦਾਰ ਅੱਧੇ ਜ਼ਿਆਦਾ ਵੋਟਾਂ 'ਚ ਉਲਝੇ ਹੋਏ ਆ।
ਹੂੰ।
ਇਹ ਵੀ ਚੱਕਰ ਆ।
ਧਰਤੇ ਕਾਗਜ਼ ਫਿਰ ਅੱਜ ਹੈ ਲੱਗ ਗਏ ਵੜਕਾਂ ਹੀ ਵੱਜਣ ਪਿੰਡ 'ਚ।
ਲੈ
ਹਾਂ,
ਹੂੰ
ਪੰਚੀ ਸਰਪੰਚੀ ਵਾਲੇ ਲੱਗ ਗਏ ਹੁਣ ਵੜਕਾਂ ਹੀ ਮਾਰਨ।
ਪਰ ਭਰੇ ਤੇ ਵੀ ਹਜੇ ਕੋਈ ਚੱਕਰ ਨਹੀਂ, ਸੱਤ ਤਰੀਕ ਹੈਗੀ ਆ।
ਆਹ ਵਾਪਸ ਵੀ ਲੈ ਸਕਦੇ ਜਾਣੀ ਕਿ ਜਿਹੜੇ ਪਤਾ ਲੱਗੇ ਇੱਕ ਦੋ ਬੰਦਿਆਂ ਦਾ।
ਹੂੰ
ਵਾਪਸੀ ਵੀ ਆ ਨਾ ਹਲੇ। ਆ ਵੱਢਣ ਨੂੰ ਜੀਵ ਤੇਰਾ ਕਰਦਾ ਹੁਣ। ਸਵੇਰੇ ਬੈਠ ਕੇ ਮੈਂ ਦੋ ਤਿੰਨ ਫਾਂਟਾ ਸਵੇਰੇ ਲਾ ਗਿਆ, ਹੁਣ ਲਾਤੀਆਂ ਦੇ ਲੈ ਚਾਰ ਫਾਂਟਾ।
ਆਹੋ, ਬੂਝਾ ਹੈ, ਪੂਰਾ ਬੂਝਾ ਹੱਥ ਚ ਆਉਣਾ।
ਕਣਕ ਔਖੀ ਆ,
ਉਹੀ ਗੱਲ, ਕਣਕ ਦਾ ਇੱਕ ਇੱਕ ਡੱਕਾ
ਉਹਦਾ ਇੱਕ ਇੱਕ ਡੱਕਾ ਏ। ਸ਼ਾਮ ਤੱਕ ਵੱਢ ਦੇਣੀ ਅਸੀਂ ਆਹ, ਸ਼ਾਮ ਤੱਕ ਨਿਬੇੜ ਦੇਣੀ ਇਹ।
ਗੜੱਚ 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 ਤਾਂ ਵੱਢਦੇ ਆ। ਚੱਲ ਬਾਈ,
ਹੂੰ।
ਕੱਲ੍ਹ ਨੂੰ ਕਰਾਂਗੇ ਅਸੀਂ ਹੁਣ ਬੂਟੇ ਸਾਫ਼।
ਕਿਹੜੇ?
ਆਹੋ, ਸਵੇਰੇ ਸਾਜਰੇ ਬਾਹ ਕੇ ਉਹਨੂੰ ਬਸ ਜਦੇ ਬੂਟੇ ਸਾਫ਼ ਕਰਨ ਲੱਗ ਜਾਣਾ। ਪਰਸੋਂ ਨੂੰ ਫਿਰ ਇਹਨੂੰ ਬੰਨਾਂਗੇ, ਚੌਥੇ ਨੂੰ ਝਾੜਾਂਗੇ।
ਇੱਕ ਦਿਨ ਹੋਰ ਲਿਖਾ ਦੀ ਪਰਸੋਂ ਤੇ।
ਨਹੀਂ ਫੇਰ ਬੰਦਿਆਂ ਦੇ ਕੀ ਕਰੂੰਗਾ ਮੈਂ? ਇਹਨਾਂ ਦਾ ਝਾੜ ਪਾਉਂਗਾ। ਇਹ ਵੀ ਦੇਖਣੇ ਆ।
ਇਹਦਾ ਸੁੱਕ ਬਾਬਾ ਜੀ ਇੱਕ ਦਿਹਾੜੀ ਸੁੱਕ ਜਾਣੀ ਤਾਂ, ਨਾਲੇ ਉਹ ਵੀ ਸੁੱਕ ਜਾਣੀ ਜੇ ਕੱਲ ਦੀ ਧੁੱਪ ਲੱਗ ਗਈ ਫਿਰ ਤਾਂ ਜਦੇ ਬਣ ਜਾਣੀ।
ਉਹ ਦਿਹਾੜੀ ਨਹੀਂ, ਇਹ ਵੀ ਦੇਖਣੇ, ਇਹਨਾਂ ਦੇ ਕੀ ਕਰਾਉਂਗੇ? ਉਹ ਉਹ ਵੀ ਠੀਕ ਆ, ਲਿਖਾਉਣ ਨੂੰ ਤਾਂ ਮੈਂ ਤਿੰਨ ਦਿਨ ਵੀ ਲਿਖਾ ਲਵਾਂ।
ਆਏਂ ਤਾਂ
ਇਹਨਾਂ ਨੂੰ ਮੈਂ ਕਿਆ ਕੰਮ ਲਾਉਂਗਾ? ਇਹਦੇ ਮਾਰੇ ਤਾਂ ਮੈਂ ਦੇਵਰਾਜ ਨਹੀਂ ਰੱਖਿਆ।
ਫਿਰ ਐਂ ਕਰੀ ਕਿਸੇ ਨੂੰ ਇੱਕ ਦੁੱਧ ਇੱਕ ਦਿਨ ਵਾਸਤੇ ਦੇ ਦੀ।
ਜੇ ਕਿਸੇ ਨੂੰ ਚਾਹੀਦੇ ਹੋਏ ਫਿਰ ਵੱਖਰੀ ਗੱਲ ਆ।
ਕਿਸੇ ਨੂੰ ਹੁਣ ਕਿਹਨੂੰ ਕਿਸੇ ਦੇ ਘਰਾਂ ਫੜਾਇਆ ਹੀ।
ਉਹੀ ਤਾਂ ਚੱਕਰ ਆ,
ਨਾ ਕੋਈ ਨਾ
ਮੈਂ ਕਹਿੰਦਾ ਸਰਪੰਚ ਨੂੰ ਦੇ ਦਿੰਦੇ ਆ ਵੀ ਭਾਈ ਜਿਹੜਾ ਸਮਾਨ ਸਮੂਨ ਵੰਡਣਾ ਇਹਨਾਂ ਦਾ ਵੰਡਾ ਲਓ,
ਨਾ ਨਾ
ਉਹੀ ਤਾਂ ਚੱਕਰ ਆ। ਹੁਣ ਇਹਨਾਂ ਨੂੰ ਕਰੂੰਗਾ ਕਿਆ ਮੈਂ? ਜੇ ਮੈਂ ਇਹਨਾਂ ਨੂੰ ਛੱਡਦਾ ਏ ਫੇਰ ਇਹਨਾਂ ਹੱਥ ਨਹੀਂ ਆਉਣਾ, ਅਗਲੇ ਨੇ ਛੱਡਣਾ ਹੀ ਨਹੀਂ ਕਿਸੇ ਨੇ।
ਫਿਰ ਆਪ ਝਾੜਨੀ ਪੈਣੀ।
ਆਹੀ ਆਓ ਇਹ ਹੁਣ ਦੇਖਦੇ ਆ, ਚੱਲ ਜੇ ਕੋਈ ਨਹੀਂ ਪੁੱਛੂੰਗਾ ਮੈਂ ਵੀ ਕਿਸੇ ਨੂੰ ਜੇ ਇੱਕ ਦਿਹਾੜੀ ਚਾਹੀਦੀ ਹੋਈ।
ਨਾ ਕੋਈ ਆਪਣਾ ਬੰਦਾ ਹੋਵੇ। ਆਹੋ
ਜੇ ਨਹੀਂ ਚਾਹੀਦੀ ਹੋਈ ਫੇਰ ਮੈਂ ਆਪਣਾ ਆ ਬੂਟੇ ਹੋਰ ਸ਼ਿੰਗਾਰਨ ਲਾ ਜੂੰਗਾ ਇੱਧਰ, ਹੋਰ ਕਿਆ ਛਕਾਊਂਗਾ
ਆਹ ਫਿਰ ਆ ਛੰਗਾਉਣ ਲੱਗ ਗਈ, ਹੋਰ ਕੀ ਕਰਨਾ,
ਇੱਧਰ ਤਾਂ ਬੂਟੇ ਇੰਨਾ ਹੈ ਨਹੀਂ ਨਾ ਪੱਤੇ ਇਹਨਾਂ ਨੂੰ।
ਛੰਗਾਉਣੇ ਤਾਂ ਪੈਣੇ ਹੀ ਆ।
ਇਹ ਜੀ ਬੀਜਣਾ ਕੁਛ।
ਇਹਦੇ ਵਿੱਚ ਵੀ ਹੁਣ ਬੀਜਣਾ ਹੀ ਪੈਣਾ, ਕਣਕ ਬੀਜ ਦਾਂਗੇ, ਹੋਰ ਕਿਆ।
ਹੂੰ, ਕਣਕ ਬੀਜ
ਕਣਕ ਬੀਜ ਕੇ ਗੁੱਜਰਾਂ ਨੂੰ ਵਢਾ ਦੂੰਗੇ।
ਆਹ ਹੋਏ ਜਾਂਦੀ, ਸਾਢੇ ਦਸ ਕੁਇੰਟਲ ਕਣਕ ਹੋ ਗਈ ਤੀ।
ਪਿਛਲੇ ਸਾਲ ਝਾੜ ਵਧੀਆ ਤਾ, ਬਾਕੀ ਐਤਕੀ ਦਾ ਐਤਕੀ 'ਤੇ ਡਿਪੈਂਡ ਹੋਣਾ ਹੈ।
ਹਾਂ, ਐਤਕੀ ਫਿਰ ਉਹੀ ਕਹਿਣਾ ਦਸ ਕਾ।
ਤੇ ਹੁਣ ਹੋਰ ਵੀ ਇਹ ਬੂਟੇ ਵੀ ਬੜੇ ਹੁੰਦੇ ਜਾਂਦੇ ਹਰੇਕ ਸਾਲ। ਹੁਣ ਤੂੰ ਦੇਖ ਲੈ, ਪੱਤਾ ਹੀ ਪੱਤਾ ਦਿਖਦਾ ਇਹਨਾਂ ਵੀਰੇ, ਸਾਰਾ ਝੜ ਕੇ ਖੇਤ ਚ ਗਿਰਨਾ।
ਹੂੰ, ਉਹ ਤਾਂ ਹੈ, ਉਹ ਫਿਰ ਛੇਤੀ ਅਗੇਤੀ ਬੀਜਣੀ ਪੈਣੀ ਆ। ਜਿਕਣਾ ਹੁਣ ਤੂੰ ਪੰਦਰਾਂ ਕੁ ਦਿਨ ਤੱਕ ਬੀਜ ਦੇ ਇਹਨੂੰ, ਵੀਹ ਕੁ ਤਰੀਕ ਤੱਕ।
ਵੀਹ ਤੱਕ ਤਾਂ ਪਛੇਤੀ ਆ ਸਮਝ ਲੈ। ਭੋਲੂ ਪਿਛਲੇ ਸਾਲ ਪੰਦਰਾਂ ਤਰੀਕ ਨੂੰ ਬੀਜ ਦਿੰਦਾ।
ਗੋਭੀ ਸਰੋਂ ਕਿਹੜੇ ਚ ਬੀਜਣੀ ਆ?
ਨਹੀਂ, ਵੀਹ ਲੇਟੇ ਬੀਜੀ
ਗੋਭੀ ਸਰੋਂ ਬੀਜਣੀ ਉਹਨੂੰ।
ਐਵੇਂ ਬੀਜ ਦੇ ਥੋੜੀ ਜਿਹੀ,
ਗੋਭੀ ਸਰੋਂ ਕੀ ਕਰਨੀ, ਭਰਿਆ ਤਾਂ ਪਿਆ ਢੋਲ।
ਉਹ ਤਾਂ ਫੇਰ ਵੀ ਇੰਨੇ ਕੁ ਦਾ ਹੁੰਦਾ।
ਕਰਨੀ ਕਿਆ ਬਾਬੂ ਫਿਰ ਆਪਾਂ, ਜਾਂ ਹੈਗੀ ਤਾਂ ਹੈ ਆਪਾਂ ਕੋਲ।
ਵੇਚ ਦੂੰਗੇ ਆਪਣਾ ਢੋਲ ਇਕੱਠਾ ਕਰਕੇ ਕਹੇ ਹੈ।
ਗੋਭੀ ਸਰੋਂ ਬੀਜ ਕੇ ਬਾਅਦ ਮਾ ਉਹ ਲਾ ਲਈ ਮੱਕੀ ਬੀਜ ਲਈ, ਉਹ
ਦੇਖ ਲਾਂਗੇ।
ਦੋ ਤਿੰਨ ਕੁਆਂਟਲ ਹੋ ਜਾਣੇ ਇੰਨੇ ਚ।
ਨਾ ਇਹ ਤਾਂ ਵਿੱਘਾ ਏ, ਦੋ ਕੁਆਂਟਲ ਤਾਂ ਹੋ ਹੀ ਜਾਣੀ।
ਬਸ ਬਈ।
ਦੋ ਨਹੀਂ ਹੋਊਗੀ, ਡੇਢ ਤਾਂ ਹੋ ਹੀ ਜਾਣੀ।
ਹਾਂ, ਦੋ ਤਾਂ ਹੋ ਜਾਣੇ ਆ।
ਉਹ ਹਵਾ ਜੀ ਵੀ ਖੜੀ ਹੈ ਨਾ, ਮੌਸਮ ਖੁੱਲਾ ਜਿਹਾ ਨਹੀਂ, ਮੌਸਮ ਖੁੱਲਾ ਨਹੀਂ ਹੈ।
ਹਵਾ ਚੱਲਦੀ ਓ ਨਹੀਂ ਹੈਗੀ। ਆ ਵੀ ਲੱਗ ਗਈ ਜੱਸੇ ਦੀ ਵੀ ਗਿਰਨ ਹੁਣ।
ਪੱਕ ਗਈ ਆ ਜਮੀ ਤਾਂ ਪੱਕੀ ਪਈ ਆ।
ਪੱਕ ਗਈ ਐਨ ਪੱਕੀ, ਪਰ
ਉਹ ਦੇਖ ਹੇਠਲਾ ਕੀਲਾ ਜਮੀ ਪੱਕਿਆ ਪਿਆ।
ਪਰ ਆਏ ਆ ਵੀ ਇਹਦਾ ਖੇਤ ਸੁੱਕੇ ਆ।
ਆ ਤਾਂ ਉੱਪਰਲਾ ਸੁੱਕਾ, ਹੇਠਲਾ ਤਾਂ ਗਿੱਲਾ।
ਉਹ ਕਿਹੜਾ? ਉਹ ਤਾਂ ਹਲੇ ਹਰੀ ਆ ਇਹਦੀ।
ਉਹ ਹੇਠ ਨਹੀਂ, ਉਹ ਹੇਠਲਾ ਸਿਰੇ ਵਾਲਾ।
ਹਾਂ ਹਾਂ, ਉਹ ਹਰੀ ਆ, ਊਂ ਲੱਗਦੀ ਆ ਉਹ। ਮੈਂ ਕਹਿੰਦਾ ਛੱਬੀ ਵੀ ਲੋਟ ਆ ਯਾਰ।
ਪਰ ਝਾੜ ਬਹੁਤ ਆ ਦੁਨੀਆ ਦਾ, ਜੋ ਕੋਈ ਮਰਜ਼ੀ ਕਹੀ ਜਾਓ।
ਹਾਂ,
ਐਤਕੀ ਗਿਰ ਗਈਆਂ, ਪੈਂਤੀ ਪੈਂਤੀ ਕੁਇੰਟਲ ਝਾੜ ਹੈਗਾ ਉਹਨਾਂ ਦਾ।
ਆਹੀ ਤਾਂ ਝਾੜ ਮਾਰਦਾ ਪੈਂਤੀ ਪੈਂਤੀ।
ਫੇਰ ਆਪਣਾ ਊਂ ਇਹਨਾਂ ਦਾ ਛੱਬੀ ਦਾ ਛੱਬੀ ਹੋਣਾ,
ਨਹੀਂ,
ਨਹੀਂ, ਛੱਬੀ ਦਾ ਵੀ ਝਾੜ ਬਹੁਤ ਹੈ ਯਾਰ।
ਠੀਕ ਹੈ ਕਿਤੇ ਕਿਤੇ।
ਮੈਂ ਇੰਨਾ ਕੁ ਹੋਣਾ।
ਪਿਛਲੇ ਸਾਲ ਚੌਂਤੀ ਨਿਕਲੀ ਸੀ,
ਆਹੋ ਫਿਰ ਬਾਕੀ ਖੜੀ ਪਰ ਵੀ ਆ
ਤੀਹ ਕੁਇੰਟਲ ਹੋ ਗਈ ਸੀ ਚਾਰ ਵਿੱਘੇ ਚੋਂ। ਚਾਰ ਵਿੱਘੇ ਤੇ ਮਤਲਬ ਥੋੜਾ ਜਿਹਾ ਉੱਪਰ ਤਾਂ ਦੋ ਚਾਰ ਬਿਸਵੇ ਤੀਹ ਕੁਇੰਟਲ ਹੋ ਗਈ ਸੀ।
ਉਹ ਇੰਨੀ ਕੁ ਤਾਂ ਹੋ ਹੀ ਜਾਂਦੀ, ਪਰ ਉਹਨਾਂ ਦਾ ਝਾੜ ਜ਼ਿਆਦਾ
ਉਹਨਾਂ ਦਾ ਹੁਣ ਬਾਕੀ ਭਾਅ ਦੱਸੂਗਾ ਵੀ ਕਿਆ ਬੀਤਦੀ ਆ।
ਕਿਉਂਕਿ ਇਹਨਾਂ ਦੇ ਮੁੱਦਰ 'ਚ ਇੰਨੇ ਜਾਨ ਜੀ ਨਹੀਂ ਹੈ। ਹੈ ਤਾਂ ਭਰੀ ਵੀ ਹੈ, ਮੈਂ ਮੰਨਦਾ, ਅਬ ਦਾਣਾ ਹੌਲਾ ਇਹਦਾ।
ਚੱਲ ਦੇਖਦੇ ਆ, ਕੋਈ ਨਹੀਂ, ਲੱਗ ਜਾਣਾ ਪਤਾ ਵੀ ਚਾਰ ਸੌ ਅਠਾਹਠ। ਪਰ ਇੰਨਾ ਹੈਗਾ ਵੀ ਇਹਨਾਂ ਦਾ ਬੀਜ ਝਾੜ ਜ਼ਰੂਰ ਦੇਖਿਆ।
ਤਿਹੱਤਰ ਜ਼ੀਰੋ ਇੱਕ ਦਾ, ਹਾਂ ਉਹਦਾ ਬਹੁਤ
ਹਾਂ, ਤਿਹੱਤਰ ਪਝੱਤਰ ਦਾ ਤਾਂ ਬਾਕੀ ਉਹਦਾ ਵੀ ਦੇਖ ਲੈਂਦੇ ਆ, ਚਾਰ ਸੌ ਅਠਾਹਠ ਦਾ ਵੀ ਕਿਆ ਭਾਅ ਬੀਤਦੀ ਆ। ਪਰ ਇੱਕ ਯਾਰ ਜੇ ਹਾਈਬ੍ਰਿਡ ਬੀਜ ਲਾਉਣਾ ਥੋੜਾ ਜਿਹਾ ਲੇਟ ਲਾਓ।
ਦੇਖੂੰਗਾ ਤਾਂ ਤਾਂ ਹੀ। ਉਹ ਐਤਕੀ ਹੋਏ ਪੁੱਠਾ ਜਿਹਾ ਕੰਮ ਗਿਆ।
ਪੁੱਠਾ ਕੰਮ ਮੀਂਹ ਲੇਟ ਹੋ ਗਿਆ ਨਾ ਐਤਕੀ ਜ਼ਿਆਦਾ, ਨਹੀਂ ਤਾਂ ਕੋਈ ਚੱਕਰ ਨਹੀਂ ਹੈਗਾ।
ਹਾਂ, ਊਂ ਤਾਂ ਨਹੀਂ ਕੋਈ ਚੱਕਰ ਨਹੀਂ ਹੁੰਦਾ ਇੰਨਾ।
ਇਹ ਦਿਨਾਂ 'ਚ ਕਦੇ ਪਾਣੀ ਆਇਆ ਹੀ ਨਹੀਂ ਹੈਗਾ।
ਹੁਣ ਜੇ ਤੂੰ ਕਹੇ ਨਹੀਂ ਲੋਕ ਵਢਾਈ ਕਰਕੇ ਰੌਣੀ ਕਰਦੇ, ਐਤਕੀ ਕਿਹੜਾ ਰੌਣੀ ਕਰ ਲੂਗਾ?
ਨਹੀਂ
ਇਸ ਤਰ੍ਹਾਂ ਉਹਨੂੰ ਕਿੱਥੇ ਹੋਣੇ? ਅੱਛਾ, ਇੱਕ ਦੇਖ ਲੈ ਤੂੰ, ਕੱਲ ਤੇ ਹੀ ਉਹ ਪਾਣੀ ਸੁੱਕ ਗਿਆ ਜਮੇ, ਦੋ ਦੋ ਚਾਰ ਦਿਨ ਤੱਕ ਐਨ।
ਨਹੀਂ, ਪਾਣੀ ਹਲੇ ਵੀ ਹੈਗਾ ਥੋੜਾ
ਬਹਾਈ ਕਰਕੇ ਪਾਣੀ ਸੁੱਕ ਜੂ ਬਾਬਾ ਜੀ, ਐ ਨਹੀਂ ਸੁੱਕਦਾ। ਹੁਣ ਆਹ ਖੇਤ ਕਿੱਥੇ ਸੁੱਕ ਜੂਗਾ?
ਹਜੇ। ਅੱਜ ਦੇ ਗਿੱਲਾ ਪਿਆ ਇਹ, ਉਹ ਉੱਥੇ ਜੀਰੀ ਵੱਢੀ ਆ,
ਹਾਂ,
ਹੂੰ
ਉਹ ਸੁੱਕ ਵੀ ਗਿਆ, ਦੇ ਲੈ ਧੁੱਪਾਂ ਹੀ ਨਹੀਂ ਪਈ।
ਉਹ ਊਂ ਉੱਪਰ ਦੇ ਉਹ ਸੁੱਕਿਆ ਪਰ ਗਿੱਲਾ ਖੇਤ ਬਹੁਤ।
ਹਾਂ, ਖੇਤ ਗਿੱਲਾ, ਉਹ ਖੇਤ ਨੇ ਜਾਂ ਸੁੱਕਣਾ ਜਾਂ ਵੱਢ ਹੋ ਗਈ ਜੀਰੀ,
ਹੂੰ
ਉਹ ਤਾਂ ਹੈ ਉਹ।
ਜਾਂ ਹਵਾ ਪੈਣੀ ਉਹਨੂੰ। ਮੈਂ ਕਹਿੰਦਾ ਇੱਕ ਵਾਰੀ ਪਾਣੀ ਸੁੱਕ ਜਵੇ, ਫਿਰ ਉਹਨੂੰ ਵਢਾ ਕੇ ਹਵਾ ਪੈ ਜਾਣੀ ਇਹਨੇ ਇੱਕ ਦਿਨ ਚ ਬਸ।
ਨਹੀਂ ਐ ਕਰ, ਜਿਹੜੀ ਗਿਰੀ ਗਿਰੀ ਵਿੱਚ ਫਾਂਟਾ ਲਾ ਕੇ ਹਵਾ ਜੀ ਪੈਂਦੀ ਕਰ ਦੇ।
ਉਹ ਤਾਂ ਹੁਣ ਇਕੱਠੇ ਹੀ ਚੱਲਣਾ ਕੰਮ ਹੁਣ।
ਉਹੀ ਆ, ਮਸ਼ੀਨ ਵਾਲਾ ਹਜ਼ਾਰ ਵੱਧ ਲੈ ਜੂਗਾ।
ਜੇ ਮਸ਼ੀਨ ਗੱਲ ਨਹੀਂ,
ਮਸ਼ੀਨ ਉੱਥੇ ਨਹੀਂ ਚੱਲਣੀ ਤੇਰੇ ਤਾਂ ਕਿਆ ਚੱਲਣੀ ਆ।
ਮਸ਼ੀਨ ਨਹੀਂ ਚੱਲਣੀ ਉੱਥੇ ਤਾਂ ਹੁਣ ਭਈਆਂ ਦੀ ਮਸ਼ੀਨ ਚੱਲੂਗੀ। ਭਈਏ ਦੇਖੋ ਕਿਤੇ
ਬਈ ਇਹ ਭਲਿਆਣੇ ਦੇਖੂੰਗਾ,
ਭੋਲੂ ਕਹਿੰਦੇ ਤੇ ਜਿਹੜੇ ਉਹ ਉਹ
ਉਹੀ ਭਲਿਆਣੇ ਕਹਿੰਦਾ ਤਾਂ ਉਹ ਲਾਉਣ ਨੂੰ ਤਾਂ ਲਾ ਦੀ, ਖੇਤ ਤਾਂ ਸੁੱਕੇ, ਪੰਗਾ ਤਾਂ ਆਹ ਏ।
ਆਹੋ ਖੇਤ
ਗੱਲ ਐ ਜਾਂ ਵੱਢ ਕੇ ਵੀ ਰੱਖੂਗੇ, ਹੇਠਾਂ ਪਾਣੀ ਆ, ਉਹੀ ਸਾਲਾ ਦਾਣੇ ਪਾਣੀ 'ਚ ਹੋ ਜਾਣੇ।
ਅੱਛਾ, ਇੱਕ ਹੋਰ ਦੇਖ ਲਈ ਤੂੰ ਓਹੋ। ਹੂੰ ਹੂੰ
ਗਿੱਲਾ ਗਿੱਲ ਜੀ ਉਹ ਆ ਸਲਾਬ, ਫਿਰ ਵੀ ਦਾਣਾ ਖਰਾਬ ਹੁੰਦਾ ਥੱਲੇ ਪਿਆ।
ਸਲਾਬ ਕੁਛ ਨਹੀਂ ਕਹਿੰਦੀ, ਉਹਨਾਂ ਟਾਈਮ ਆਪਾਂ ਰੱਖਣਾ ਹੀ ਨਹੀਂ। ਜੇ ਅੱਜ ਵਢਾਈ ਆ, ਬਾਹਰੋਂ ਕਹਿੰਦਾ ਦੂਏ ਦਿਨੇ ਬੰਦ ਹੋ,
ਹੂੰ, ਉਹੀ ਗੱਲ ਆ।
ਦੂਏ ਦਿਨੇ ਝਾੜ ਦੋ।
ਹਾਂ, ਮਸ਼ੀਨ ਚੱਲਣ ਲੱਗ ਗਈ ਕਿਸੇ ਦੇ, ਮੈਂ ਕਹਿੰਦਾ।
ਮਸ਼ੀਨ ਚੱਲਦੀ ਰਾਜੇ ਤੇ ਉੱਥੇ ਵੜਤੀ।
ਹੁਣ ਤਾਂ ਚੱਲ ਪਿਆ ਮਸ਼ੀਨਾਂ।
ਮਸ਼ੀਨਾਂ ਤਾਂ ਚੱਲਦੀਆਂ ਉੱਚੇ ਖੇਤਾਂ 'ਚ ਤਾਂ, ਜਿਹੜੀ ਆਪਣੀ ਧਰਤੀ ਹੈ ਥੋੜੀ ਗਿੱਲ ਘੱਟ ਛੱਡਦੀ ਆ ਇਹ।
ਹੂੰ
ਮੈਂ ਦੇਖਿਆ ਸਲਾਬਾ ਰਹਿੰਦਾ ਉਰੇ, ਇੱਧਰ ਨੂੰ ਜ਼ਮੀਨ ਦਾ ਫਰਕ ਆ।
ਉਹਨੂੰ ਸਾਲਾ ਉਹ ਸੂਏ ਚੱਲੇ ਹੋਏ ਆ ਨਾ, ਫਿਰ ਵੀ ਫਰਕ ਆ।
ਹਾਂ, ਉੱਧਰ ਨੂੰ ਫਰਕ ਆ। ਸੂਏ ਪਾਰ ਵਾਲੀ ਉੱਧਰ ਪਾਣੀ ਨਹੀਂ ਦੇਖੀ ਵੀ, ਮਤਲਬ ਇੰਨੀ ਸਿੱਲ ਨਹੀਂ ਛੱਡਦੀ ਜਿੱਕਣਾ ਆਪਣੇ ਸਿੱਲ ਆ।
ਆਪਣੇ ਤਾਂ ਜਿਕਣਾ ਪਾਣੀ ਛੱਡਦੀਆਂ ਧਰਤੀ ਪੂਰਾ।
ਹੁਣ ਭੋਲੂ ਨੇ ਮੇਰੇ ਤੇ ਬਾਅਦ ਪਾਣੀ ਲਾਇਆ ਤਾਂ ਇਹਨੇ,
ਆ ਗੱਚ ਪਿਆ ਖੇਤ ਦੇ
ਇਹਦੇ ਕਿੱਥੇ ਮਸ਼ੀਨ ਚੱਲ ਜੂ,
ਉਹੀ ਕਹਿੰਦਾ ਗੱਚ ਪਿਆ ਖੇਤ।
ਉਹ
ਇਹਨੇ ਮੇਰੇ ਤੇ ਬਾਅਦ ਪਾਣੀ ਲਾਇਆ।
ਉਹ ਚੈਨ ਵਾਲੀ ਮਸ਼ੀਨ ਚਾਹੀਦੀ ਆ।
ਚਾਹੀਦੀ ਚੈਨ ਵਾਲੀ ਉਹ ਆ
ਹਾਂ, ਚੱਲਣ ਦੇ।
ਇੱਕ ਅੱਧੀ ਤਾਂ ਚਾਹੀਦੀ ਜਾਨ।
ਲਾਹੌਰ ਕੇ ਇੱਕ ਅੱਧੀ ਏਰੀਏ 'ਚ ਚਾਹੀਦੀ ਆ।
ਹਾਂ
ਜੇਕਣਾ ਨੀਵੇਂ ਇੱਕ ਅੱਧੀ ਵੱਢ ਦੇਣੀ ਦੀ ਚੈਨ ਵਾਲੀ ਨੇ, ਵਿੱਚ ਗਿੱਲੇ ਗੁੱਲੇ ਸਭ ਪਾਣੀ 'ਚ ਵੱਢ ਕੇ ਮਾਰਨੀ ਤੀ ਉਹਨੇ।
ਹਾਂ, ਚਲੋ
ਚਲੋ ਕੋਈ ਨਹੀਂ, ਕਦੇ ਤਾਂ ਆਉਂਗੀ ਉਹ ਦੋ ਸਾਲ ਨੂੰ। ਅੱਗੇ ਮੈਂ ਆਪਣੀ ਸੋਝੀ 'ਚ ਕਦੇ ਮੁੰਜਰਾਂ ਨਹੀਂ ਵਢਾਈਆਂ, ਪਰ ਪਹਿਲਾਂ ਮੁੰਜਰਾਂ ਬਥੇਰੀ ਵੱਢ ਹੁੰਦੀਆਂ ਤੀਆਂ ਉਰੇ ਮੰਜੇ
ਆ ਜਾਣੀ।
ਪਹਿਲਾਂ ਪਹਿਲਾਂ ਇੱਕ ਹਾਂ ਬਹੁਤ ਸਹੀ ਗੱਲ।
ਰੱਖ ਰੱਖ ਕੇ, ਪਰ ਮੈਂ ਕਿਹਾ ਸੀ ਕਦੇ ਮੁੰਜਰਾਂ ਨਹੀਂ ਵੱਢੀਆਂ ਮੈਂ, ਗਿੱਲਾ ਤਾਂ ਜ਼ਰੂਰ ਹੋਇਆ, ਪਰ ਐਤਕੀ ਜਿੰਨਾ ਨਹੀਂ ਮੇਰੇ ਕਦੇ ਮਾੜਾ ਹੋਇਆ। ਐਤਕੀ ਉਹ ਜ਼ਿਆਦਾ ਫਸਿਆ ਮੈਂ, ਨਹੀਂ ਮੈਂ ਕਦੇ ਨਹੀਂ ਇੰਨਾ ਫਸਿਆ ਜਿੱਦਾਂ ਮੈਂ ਖੇਤੀ ਕਰਨ ਲੱਗਿਆ।
ਚੱਲ ਹੁੰਦਾ ਹੀ ਆ।
ਉਹ ਇਹਨੇ ਉਹ ਉਹ ਦੇਖ ਕੇ ਉਹ ਲਾਤੀ ਪਹਿਲਾਂ ਹੀ ਦਿੱਤੀ ਉਹਨਾਂ ਦੇ
ਆਹ ਚੱਕਰ ਹੋਇਆ।
ਪਨੀਰੀ। ਜੇ ਆ ਹੁੰਦੀ ਫੇਰ ਨਹੀਂ ਤੇ ਕੁਛ ਵੀ ਵਿਗੜਨਾ।
ਇਹ ਇਹ ਟਾਈਮ ਦਾ ਘੱਟ ਲੈਂਦੀ ਆ ਨਾ। ਹਾਂ, ਇਹ ਹੁੰਦੀ ਵੱਖਰੀ ਗੱਲ ਤੀ, ਚੱਲ ਅੱਗੇ ਨੂੰ ਗਿਰਦੀ ਨਹੀਂ ਇਹ।
ਹਾਂ, ਫੇਰ ਗਿਰਦੀ ਨਹੀਂ ਤੀ।
ਇਹ
ਤੇ ਦੋ ਉੱਥੇ ਤੇ ਇਹੀ ਲਾਓ, ਘੱਟ ਹੋ ਜਵੇ ਚਾਹੇ ਇੱਧਰ ਇਹੀ।
ਨਾ ਨਾ ਇਹੀ ਜਿਹੀ ਲਾਈ ਕਰਨੀ ਗਾਂ ਤੇ ਛੱਬੀ ਓ ਲਾਉਣੀ ਆ, ਚਾਹੇ ਕੁਝ ਵੀ ਹੋਵੇ, ਕੋਈ ਨਹੀਂ ਲਾਉਣੀ ਹੋਰ।
ਹਾਂ ਹਾਂ, ਛੱਬੀ ਘੱਟ ਹੋ ਹੋ ਜੂ ਤਾਂ ਵੀ ਕੋਈ ਨਹੀਂ।
ਲਾਉਣੀ ਵੀ ਅਠਾਈ ਤੀਹ ਤਰੀਕ ਤੱਕ ਆ, ਛੱਬੀ ਅਠਾਈ ਛੱਬੀ ਤਰੀਕ ਤੱਕ।
ਹੂੰ
ਐਤਕੀ ਅਠਾਈ ਨੂੰ ਲਾਈ ਤੀ ਮੈਂ, ਇਹ ਤੇ ਦੋ ਕੁ ਦਿਨ ਪਹਿਲਾਂ ਲਾ ਦੇਣੀ ਬਸ,
ਆ ਫਿਰ ਉਨੇ ਟਾਈਮ 'ਚ ਪੱਕ ਗਈ ਇਹ ਵੀ।
ਉਨੇ ਟਾਈਮ 'ਚ ਪੱਕ।
ਹੂੰ
ਇੰਨਾ ਕਹੇ ਗਿਰਦੀ ਨਹੀਂ ਹੈਗੀ ਜੇ ਪੱਕ ਵੀ ਗਈ।
ਉਹੀ ਗੱਲ ਆ।
ਮੈਂ ਗੱਲਾਂ ਮਾਰੀ ਗਿਆ ਤੁਹਾਡੇ ਕਾ, ਦੇਖ ਲਓ ਉਧਰ ਬੋਲੇ ਨੇ ਫਾਂਟ ਵੀ ਲਾਤੀ।
ਫਿਰ ਤਾਂ ਚੱਕ ਦੇ ਬੋਲੇ।
ਉਹ ਤਾਂ ਐਂ
ਕੋਈ ਨਹੀਂ, ਦਮ ਲੈ ਲੈਂਦੇ,
ਚੱਕੂਗਾ ਕਿਤੇ ਆਪ ਉਹਨਾਂ ਨੂੰ ਨਾ ਸਾਲਾ ਚੱਕਣਾ ਪੈ ਜਾਵੇ।
ਕੋਈ ਨਹੀਂ।
ਤਾਂ ਵੀ ਧੁੱਪਾਂ
ਹਾਂ ਗਰਮੀ ਪੂਰੀ ਆ,
ਹੁਣ ਫਰਕ ਪੈ ਗਿਆ, ਪਹਿਲਾਂ ਬਹੁਤ ਹੀ ਗਰਮੀ ਜਦ
ਜਦ ਆਏ ਤੇ ਤਿੰਨ
ਹਵਾ ਨਹੀਂ ਚੱਲਦੀ ਨਾਲੇ।
ਆਏ, ਹਵਾ ਨਹੀਂ ਚੱਲਦੀ।
ਸਾਢੇ ਕੁ ਤਿੰਨ ਵਜੇ
ਤਿੰਨ ਫਾਂਟਾਂ ਹੋਰ ਹੋਣਗੀਆਂ।
ਤਿੰਨ ਹੋਰ ਆ, ਤਿੰਨ ਫਾਂਟਾਂ ਹੋਰ ਆ ਸਾਡੀਆਂ, ਤਿੰਨ ਨਹੀਂ।
ਹੂੰ
ਤਿੰਨ ਨਹੀਂ ਦੋ ਹੀ ਰਹਿ ਜਾਣੇ, ਇਹਦਾ ਇੱਕ ਬੰਦਾ ਵੱਧ ਜਾਣਾ, ਜੇ ਦੋ ਵੱਧ ਗਏ ਫਿਰ ਹੋਰ ਵੱਧ ਜਾਣਾ, ਜੇ ਸਾਰੇ ਲੱਗ ਗਏ ਆਪਾਂ ਇੱਕੇ ਫਾਂਟ ਹੋਣੀ।
ਚੱਲ ਵੱਢੀਏ ਤਾਂ ਨਹੀਂ, ਚੱਲ
ਲੱਗੋ ਜੀ। ਚਲੋ
ਲਾ ਦਿੰਦੇ ਹੁਣ ਉਹਨੂੰ, ਫਿਰ ਫਿਰ ਲੱਗ ਜਾਓ ਚਾਰੇ ਇਕੱਠੇ ਉੱਧਰ ਤੇ।
ਇਹ ਵੀ ਗੱਲ ਠੀਕ ਆ ਫਿਰ, ਇਹ ਵੀ ਗੱਲ
ਹੈਂ ਹੈਂ
ਉਹ ਲਾਇਆ ਹੀ ਬਸ ਆ ਗਏ।
ਠੀਕ ਆ ਫਿਰ।
ਹਾਂ, ਆ ਗਏ ਉਹ।
ਉਹ ਦੋਹੇ ਜਣੇ ਪਹਿਲੀ ਫਾਂਟ, ਫਿਰ ਦੋ ਹੀ ਮੈਂ ਲਾ ਲੂੰਗਾ ਤੀ।
ਹੂੰ ਲਓ ਜੀ, ਇੰਨੀ ਕੁ ਰਹਿ ਗਈ ਥੋੜੀ ਜੀ, ਪਰ ਸਾਡੀ ਇਹ ਦੋਹਾਂ ਬੰਦਿਆਂ ਨੇ ਕੋਈ ਮਦਦ ਨਹੀਂ ਕਰੀ ਹੈਗੀ।
ਅਸੀਂ ਕਾਹਦਾ ਕਰੀਏ ਬਾਈ, ਸਾਨੂੰ ਪੈਸੇ ਨਹੀਂ ਬਣਦੇ ਸਾਡੇ।
ਇਹ ਦੋਹਾਂ ਬੰਦਿਆਂ ਨੇ ਸਾਡੀ ਕੋਈ ਮਦਦ ਨਹੀਂ ਕਰੀ, ਅਸੀਂ ਆਪੇ ਲੱਗੇ ਵੇ ਭਾਈ।
ਇੱਕ ਫਾਂਟ ਰਹਿੰਦੀ ਹਲੇ, ਸੋਚ ਲਾ।
ਬਾਈ ਇੰਨੀ ਕੁ ਰਹਿ ਗਈ ਥੋੜੀ ਜੀ, ਜਾਨੀ ਕਿ ਹੈ।
ਰਹਿੰਦੀ ਹਲੇ, ਮੈਂ ਇੱਕ ਫਾਂਟ ਰਹਿੰਦੀ ਹਲੇ।
ਹਾਂ, ਇੱਕ ਫਾਂਟ ਰਹਿ ਗਈ, ਮੈਂ ਪੰਦਰਾਂ ਮਿੰਟ ਦਾ ਕੰਮ ਰਹਿ ਗਿਆ,
ਫਿਨਿਸ਼ ਕਰ, ਫਿਨਿਸ਼ ਖਤਮ ਕਰਾਉਂਗੇ ਕੰਮ।
ਕਰ ਦੇਣਾ। ਉਹਦੇ ਸੂਰਜ ਚੱਲਿਆ ਉਹ ਤੇ ਪਹਿਲਾਂ ਨਿਬੇੜ ਦੇਣਾ। ਸੂਰਜ ਪੱਤਿਆਂ ਥੱਲੇ ਉੱਲੇ ਹੋ ਗਿਆ, ਪਪੂਲਰ ਥੱਲੇ, ਨਹੀਂ ਤਾਂ ਦਿਖਦਾ ਤਾਂ।
ਕਣਕ ਦਾ ਵੱਢੀ, ਜੀਰੀ ਨਹੀਂ ਕਦੇ ਵੱਢ ਕੇ ਦੇਖੀ।
ਹੈ ਗੁਰ ਗੁਰ ਕਾ ਸੂਰਜ ਤੇ ਪਹਿਲਾਂ ਨਿਬੇੜ ਦੇਣਾ।
ਹਾਂਜੀ।
ਚੱਲ ਕੱਲੂ ਲਾ ਦੀ, ਕੱਲੂ ਸਰਦਾਰ ਨੂੰ ਟੀਚਰਾਂ ਕਰਦਾ ਵੀ ਕੱਲੂ ਵੜ ਦੂੰਗਾ ਜਿਹੜੀ ਰਹਿ ਗਈ।
ਕਿਆ? ਨਾ ਨਾ, ਇੱਕ ਰਹਿ ਗਈ ਬਾ ਫਾਂਟ।
ਚੰਨ ਵੀਰ ਨੇ ਜ਼ੋਰ ਲਾਇਆ ਪਿਆ।
ਆ ਦੇਖ ਸਾਡਾ ਬੰਦਾ ਅੱਗੇ ਲੰਘ ਗਿਆ ਬਾਈ ਮੇਤੇ।
ਆ ਮੁੰਡਾ ਦੇਖ ਲੈ, ਹੁਣ ਤਾਂ ਪੜਿਆ ਲਿਖਿਆ, ਉਹਨੂੰ ਦਾਤੀ ਚਲਾਉਣ ਦਾ ਪਤਾ ਕਿੰਨੀ ਸਪੀਡ 'ਚ ਚੱਲਣੀ ਆ, ਕਿਹੜੇ ਦਾ ਵੱਢ।
ਕਿਹੜੀ ਡਿਗਰੀ 'ਤੇ ਚੱਲਣੀ ਆ?
ਹਾਂ, ਇਹ ਫਰਕ ਰਹਿੰਦਾ ਚੀਜ਼ ਦਾ।
ਹਾਂ,
ਐਨਕਾਂ ਵੀ ਲਾਈ ਫਿਰਦਾ, ਦੇਖ ਲਾ।
ਐਨਕਾ ਲਾ ਕੇ ਤੇਲਾ ਦੇਖ ਲਈ ਵੀ ਹੈਗਾ ਕਿ ਨਹੀਂ।
ਹਾਂ,
ਚੱਲ ਨਵੇੜੀਏ।
ਹਾਂਜੀ, ਵੱਢ ਹੋ ਗਿਆ ਬਸ,
ਫਾਈਨਲ, ਪਰ ਸੂਰਜ ਹੈਗਾ ਹਲੇ,
ਫਾਈਨਲ ਹੈ। ਹਲੇ ਥੋੜਾ ਜਿਹਾ ਹੀ ਆ।
ਦਰਖਤ ਦੇ ਉੱਲੇ ਰਹਿ ਗਿਆ।
ਹੂੰ
ਮਿੱਠੂ ਨੇ ਵੀ ਲਵਾਤੀ ਫਾਂਟ, ਇਹਨੇ ਵੀ ਯੋਗਦਾਨ ਪਾ ਲਿਆ।
ਫਾੜ ਫੂਟ ਨਹੀਂ ਲਵਾਤੀ।
ਹਾਂ
ਸਰਦਾਰ ਨੂੰ ਕਹੇ ਬਾਈ ਬਾਰਾਂ ਬਾਰਾਂ ਡਾਲਰ ਘੰਟੇ ਦੇ ਮੇਰੇ।
ਬਾਹਰ ਰਹਿ ਗਿਆ।
ਹਾਂ, ਕੈਨੇਡਾ ਚ ਨਾ ਇਹ ਪੜ੍ਹਿਆ ਲਿਖਿਆ ਬੀਟੈਕ ਵਾਲਾ ਮਜ਼ਦੂਰ ਆ ਇਹ, ਬੀਟੈਕ ਵਾਲਾ ਮਜ਼ਦੂਰ ਆ।
ਹਾਂ, ਘੰਟੇ ਵਾਲਾ ਹੈਗਾ। ਅਸੀਂ ਤਾਂ ਘੰਟੇ ਵਾਲਾ ਕੰਮ ਕਰਦੇ, ਉਹ ਵੀ ਡਾਲਰਾਂ 'ਚ।
ਲਓ ਜੀ, ਇਹ ਖਤਮ ਹੋ ਗਈ, ਖਤਮ।
ਲੋ ਬਈ।
ਠੀਕ ਹੈ ਨਾ ਬਾਬੀ?
ਹੂੰ ਕਰਤਾ ਫਤਿਹ।
ਹੋ ਗਏ ਵੱਢ?
ਚੱਕ ਦੇ ਰੇਟ।
ਵੀਹ ਡਾਲਰ ਲਿਆਓ ਮੇਰੇ, ਛੇਤੀ ਕਰੋ।
ਕੋਈ ਨਹੀਂ, ਕੋਈ ਨਹੀਂ।
छोड़ देता और कल दो बजे तक हो जाता रहा।
ਹਾਂ
ਤੂੰ ਦਿਹਾੜੀ ਪਾਉਣ ਪਰ ਹੈ।
ਦਿਹਾੜੀ ਤੈਨੂੰ ਹੋਰ ਪਾਸੇ ਦਵਾ ਦੇਣੀ।
ਲਓ ਜੀ, ਵੱਢ ਕੇ ਫਾਈਨਲ ਕਰਤਾ। ਸ਼ਾਮ ਹੋ ਗਈ, ਉਹਦੇ ਗਾਣੇ ਹੁਣ ਭੁੱਖ ਲੱਗਿਆ ਜੀ ਬੈਠਿਆਂ ਨੂੰ।
ਕੱਲ ਦਾ ਠੇਕਾ ਇਹਨਾਂ ਨੂੰ ਮੈਂ ਦੇਤਾ।
ਇਹਨੂੰ ਦਸ ਡਾਲਰ ਦੇਣੇ ਆ ਘੰਟੇ ਦੇ।
ਹਾਂ ਭਾਈ, ਇਹਨਾਂ ਨੂੰ ਰੁਪਈਆ ਦਾ ਰੱਖਣਾ ਪਰ ਮੈਂ।
ਲੇਬਰ ਤਕੜੀ ਆ ਇਹ, ਪਰ ਲੇਬਰ ਕੋਲ ਖੜ ਕੇ ਕੰਮ ਕਰਦੀ ਆ, ਮੈਂ ਦੇਖ ਲਿਆ।
ਹਾਂ, ਉਹ ਤਾਂ ਹੈ ਉਹ ਆ। ਨਹੀਂ ਯਾਰ, ਕਿੱਥੇ ਦੇਖ ਲੈ ਤੂੰ, ਬੀਗਾ ਵੀ ਨਹੀਂ ਵੱਢਿਆ ਬਾਅਦ ਚ ਦਿੱਤੇ।
ਵੀਕਲ ਦਸ ਸਵਾ ਦਸ ਵਜੇ ਛੱਡ ਗਿਆ ਇਹਨਾਂ ਨੂੰ ਮੈਂ।
ਹੂੰ।
ਆਵਰਲਾ ਸੀ ਦੋ ਘੰਟੇ ਚ ਵੜਤਾ।
ਫੇਰ ਉਹ ਤੋਂ ਬਾਅਦ ਚੱਲ ਦੋ ਬਾਰਾਂ ਵਜੇ ਤੱਕ ਆਰਾਮ ਕਰ ਲੈਂਦੇ, ਬਾਰਾਂ ਤੇ ਦੋ ਆਰਾਮ ਵਾਲੀ ਟਾਈਮ ਆ
ਹਾਂ ਹਾਂ ਬਾਰਾਂ ਤੋਂ ਬਾਰਾਂ ਵਜੇ ਹਟ ਜਾਂਦੇ ਆ।
ਮੈਂ ਤਾਂ ਸਵਾ ਸਾਢੇ ਦਸ ਵਜੇ ਲੰਘ ਗਿਆ ਇਹਨਾਂ ਕੋਲ ਤੇ ਰੋਟੀ ਦੇ ਕੇ ਮੈਂ ਫਿਰ ਢਾਈ ਵਜੇ ਆਇਆ।
ਹੂੰ।
ਮੈਂ ਕਿਹਾ ਚੱਲ ਦੇਖਦਾ ਜਾ ਕੇ ਕਿੰਨਾ ਕੁ ਵੱਢਿਆ ਵਾ ਤਾਂ ਚੱਲ ਸੋਹਣਾ ਤਾਂ ਚੱਲ ਕੋਈ ਨਹੀਂ, ਸ਼ਾਮ ਨੂੰ ਹੁਣ ਫਿਰ ਛੱਡੇ ਥੋੜੋ ਆ।
ਇਹਨੇ ਰਾ ਚੱਲ ਕੰਪਲੀਟ ਕਰੀਏ ਹੁਣ ਛੇ ਵਜੇ।
ਕੰਪਲੀਟ ਤਾਂ ਕਰਤਾ ਨਾ, ਗੱਲ ਤਾਂ ਹੈ ਬਸ।
ਚਲੋ ਠੀਕ ਆ ਜੀ, ਫਿਰ ਕੱਲ ਨੂੰ ਮਿਲਦੇ ਆ ਜੀ ਹੁਣ।
ਚੰਗਾ ਜੀ, ਠੀਕ ਆ।
ਸਤਿ ਸ੍ਰੀ ਅਕਾਲ ਜੀ।